ਜਦੋਂ ਦੀ ਇਹ ਧਰਤੀ ਬਣੀ ਹੈ, ਜਦੋਂ ਦੀ ਵੀ ਹੋਂਦ ਚ ਆਈ ਹੈ, ਨਾ ਭੋਰਾ ਵਧੀ ਹੈ ਤੇ ਨਾ ਘਟੀ ਹੈ। ਬਸ ਪੰਜਾਹ ਸੌ ਸਾਲ ਬਾਅਦ ਇਹਦੇ ਮਾਲਕ ਬਦਲ ਜਾਂਦੇ ਹੈ ਤੇ ਬਾਅਦ ਚ ਥੋੜਾ ਸਮਾਂ ਪੈਣ ਤੋਂ ਬਾਅਦ ਉਹਨਾਂ ਨੂੰ ਕੋਈ ਯਾਦ ਵੀ ਨਹੀਂ ਕਰਦਾ। ਕਹਿਣ ਦਾ ਭਾਵ ਇਹ ਹੈ ਕਿ ਯਾਰ ਜ਼ਿੰਦਗੀ ਦੇ ਖੂਬਸੂਰਤ ਸਫ਼ਰ ਦਾ ਆਨੰਦ ਮਾਣਿਆ ਕਰੋ, ਐਵੇਂ ਲੋੜ ਨਾ ਕਿਸੇ ਚੀਜ਼ਾਂ ਦਾ ਮੰਨਿਆ ਕਰੋ, ਜਿਵੇਂ ਸਾਡੇ ਆਹ ਭਰਾ ਮੰਨਦੇ ਆ, ਜਿਨ੍ਹਾਂ ਨੂੰ ਆਪਾਂ ਘੋੜਿਆਂ ਵਾਲੇ ਕਹਿੰਦੇ ਆ। ਤੇ ਅੱਜ ਤੁਹਾਨੂੰ ਉਹਨਾਂ ਭਰਾਵਾਂ ਨਾਲ ਮਿਲਾਉਣਾ ਹੈ ਜਿਨ੍ਹਾਂ ਨੂੰ ਪਤਾ ਹੈ ਕਿ ਬੰਦੇ ਤੇ ਘੋੜੇ ਦੀ ਕਦਰ ਕਿਵੇਂ ਕਰਨੀ ਹੈ। ਬਾਈ ਹੁਣਾਂ ਦਾ ਪਿੰਡ ਹੈ ਜੀ ਸੰਤ ਨਗਰ ਤੇ ਜ਼ਿਲ੍ਹਾ ਹੈ ਸਰਸਾ, ਤੇ ਵੀਰ ਹੁਣਾਂ ਦਾ ਖੂਬਸੂਰਤ ਘੋੜਾ ਕੱਢ ਕੇ ਤੁਹਾਡੇ ਲਈ ਲੈ ਕੇ ਆਏ ਆ ਤੇ ਨਾਲ ਇੱਕ ਵਛੇਰਾ ਲੈ ਕੇ ਆਏ ਆ ਤੇ ਨਾਲ ਹੋਰ ਚਾਰ ਪੰਜ ਘੋੜੀਆਂ ਵਛੇਰੀਆਂ ਦਿਖਾਉਣੀਆਂ ਤੁਹਾਨੂੰ। ਬਾਈ ਹੁਣੀ ਸ਼ੌਂਕ ਦੱਸਦੇ ਆ ਕਿ ਜਦੋਂ ਦਾ ਪਾਕਿਸਤਾਨ ਬਣਿਆ ਤੇ ਵੀਰ ਹੁਣੀ ਉਧਰੋਂ ਆਏ ਆ ਤੇ ਉਦੋਂ ਦਾ ਹੀ ਇਹਨਾਂ ਨੇ ਬਜ਼ੁਰਗਾਂ ਨੇ ਇਹ ਘੋੜੇ ਰੱਖੇ ਹੀ ਰੱਖੇ ਆ। ਇਹਨਾਂ ਦਾ ਘੋੜਾ ਹੈ ਜੀ ਨਵਾਬ, ਬੇਤਾਬ ਘੋੜੇ ਦਾ ਬੱਚਾ ਹੈ। ਕਿੰਨੀ ਉਮਰ ਤੇ ਕਿੰਨੀ ਕੁ ਹਾਈਟ ਹੈ, ਇੰਨਾ ਕੁ ਦੱਸਦਾ ਕਿ ਘੋੜਾ ਤਾਂ ਮੈਂ ਕਹੀ ਜਾਂਦਾ ਹਜੇ ਵਛੇਰਾ ਹੀ ਹੈ, ਬਹੁਤ ਘੱਟ ਉਮਰ ਦਾ ਚੋਬਰ ਹੈ ਤੇ ਹਾਈਟ ਹੂਟ ਬੜੀ ਚੰਗੀ ਕੱਢੀ ਹੈ। ਬਾਕੀ ਗਰੋਥ ਤੇ ਸੁਨੱਖਾਪਣ ਤੇ ਤੁਸੀਂ ਭਾਈ ਦੇਖ ਰਹੇ ਹੋ। ਤੇ ਕਿੰਨੀ ਫੀਸ ਰੱਖੀ ਹੈ, ਸਾਰੀ ਵਿਚਾਰ ਚਰਚਾ ਆਪਾਂ ਕਰਨੀ ਹੈ। ਤੇ ਇੱਕ ਵੀਰ ਹੋਣਾ ਕੋਲੇ ਆ ਆ ਗਿਆ ਜੀ, ਇਹ ਬੱਚਾ ਹੈ ਜੀ, ਇਹ ਜਿਉਣੇ ਘੋੜੇ ਦਾ ਪੁੱਤ ਹੈ। ਇਹਦੀ ਵੀ ਕਿੰਨੀ ਕੁ ਉਮਰ ਹੈ ਤੇ ਕਿੰਨੀ ਕੁ ਹਾਈਟ ਹੈ, ਇਹ ਤਾਂ ਆਪਾਂ ਵੀਰਾਂ ਤੋਂ ਵੀਡੀਓ ਦੇ ਵਿੱਚ ਸਾਰਿਆਂ ਬਾਰੇ ਵਿਚਾਰ ਚਰਚਾ ਕਰਨੀ ਹੈ। ਪਰ ਦੋਵਾਂ ਅੱਖਾਂ ਇੱਕੋ ਜਿਹੀਆਂ ਬਿੱਲੀਆਂ ਹੈ ਸੱਜਣੋ, ਤੇ ਸੁਨੱਖੇਪਨ ਦੇ ਵਿੱਚ ਲਾ ਲਓ ਤੇ ਤੁਸੀਂ ਜੇ ਇਹਦੇ ਬਾਡੀ ਬਣਤਰ ਲਾ ਲਓ, ਇਹਦੀ ਮਜ਼ਬੂਤ ਲਾ ਲਓ, ਮਜ਼ਬੂਤਪੁਣਾ ਲਾ ਲਓ, ਇਹਦਾ ਪਿੱਠ ਪੁੜਾ ਲਾ ਲਓ, ਤੇ ਇਹ ਵੀ ਠਾਠਾ ਮਾਰਦਾ ਹੈ। ਕਿਸੇ ਗੱਲੋਂ ਇਹ ਵੀ ਵਛੇਰਾ ਹੱਥ ਨਹੀਂ ਧਰਾਉਂਦਾ। ਇਹਦੀ ਵੀ ਬੜੀ ਅਜੇ ਘੱਟ ਉਮਰ ਹੈ, ਉਹ ਵੀ ਆਪਾਂ ਦੱਸਦੇ ਹਾਂ। ਬਾਕੀ ਕੰਨ ਕਨੌਤੀ ਤੇ ਇਹਦੇ ਮੂੰਹ ਦੀ ਸ਼ੇਪ, ਇਹਦਾ ਸੁਨੱਖਾਪਨ ਤੁਸੀਂ ਵੇਖ ਸਕਦੇ ਹੋ। ਤੇ ਆਉਣ ਵਾਲੇ ਸਮੇਂ 'ਚ ਇਹਨੇ ਵੀ ਬੜਾ ਚੰਗਾ ਨਾਂ ਕਮਾਉਣਾ ਹੈ, ਉਹ ਇਹਦੀਆਂ ਬਣਤਰਾਂ ਦੱਸਦੀਆਂ ਨੇ, ਬਰੀਕੀਆਂ ਦੱਸਦੀਆਂ। ਬਾਕੀ ਸਾਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਵੀਰ ਹੋਣਾ ਨਾਲ ਕਰਾਂਗੇ। ਅੱਛਾ, ਹੁਣ ਅੱਗੇ ਆ ਜਾਓ ਜੀ। ਇੱਕ ਆ ਘੋੜੀ ਹੈ ਬਾਈ ਜੀ ਹੋਣਾ ਕੋਲੇ, ਘੋੜੀ ਨਹੀਂ ਅਜੇ ਇਹ ਵੀ ਵਛੇਰੀ ਹੈ ਕਰਮਾਂ ਵਾਲੀ। ਕਿਹੜੇ ਘੋੜੇ ਦੀ ਹੈ ਇਹ ਵੀ ਦੱਸਦੇ ਆ ਤੁਹਾਨੂੰ। ਤੇ ਜਿੰਨੇ ਵੀ ਜਾਨਵਰ ਆਉਣ, ਇੱਕ ਅੱਧੇ ਨੂੰ ਛੱਡ ਕੇ ਸਾਰਿਆਂ ਬਾਰੇ ਹੀ ਤੁਸੀਂ ਗੱਲਬਾਤ ਕਰ ਸਕਦੇ ਹੋ। ਜਿਵੇਂ ਕਿ ਇੱਕ ਆਹ ਘੋੜੀ ਹੈ ਬਾਈ ਹੋਣਾ ਕੋਲੇ, ਸ਼ਕਤੀ ਘੋੜੇ ਦੀ ਬੜੀ ਚੰਗੀ ਘੋੜੀ ਹੈ, ਤੇ ਇਹਦੇ ਬਾਰੇ ਵੀ ਕਰ ਲਿਓ ਗੱਲ, ਸਾਰਿਆਂ ਬਾਰੇ ਹੀ, ਜਿਹੜਾ ਵੀ ਤੁਹਾਨੂੰ ਚੰਗਾ ਲੱਗੇ। ਇੰਨਾ ਕੁ ਕਹਿ ਦਾਂ ਕਿ ਜਾਨਵਰ ਹੈ ਚੰਗੇ ਭਾਅ ਦੇ, ਚੰਗੇ ਮੁੱਲ ਦੇ ਜਾਨਵਰ ਹੈ, ਚੰਗੀਆਂ ਹਾਈਟਾਂ ਵਾਲੇ ਹੈ। ਤੇ ਜਿਹੜੇ ਵੀਰ ਨਾਲ ਫੜੀ ਖੜੇ ਆ ਨਾ, ਇਹ ਸਵਾ ਸਵਾ ਛੇ ਛੇ ਫੁੱਟ ਦੇ ਗੱਭਰੂ ਨੇ, ਕਿਤੇ ਜਾਨਵਰ ਨਾ ਨਿੱਕੇ ਸਮਝ ਲਿਓ। ਬਾਕੀ ਸਾਰੀ ਡਿਟੇਲ ਤੁਹਾਨੂੰ A to Z ਅਸੀਂ ਦੱਸ ਦੇਣੀ ਹੈ। ਕੋਈ ਵੀ ਚੰਗਾ ਲੱਗੇ ਤੇ ਬਾਈ ਸਰਦਾਰ ਮਾਲਕ ਵਿਰਕ, ਉਹਨਾਂ ਦਾ ਨੰਬਰ ਨਾਲ ਚੱਲਦਾ ਤੇ ਸਾਡਾ ਭਰਾ ਹੈ ਗੁਰਪ੍ਰੀਤ ਵਿਰਕ, ਵੀਰ ਦਾ ਨੰਬਰ ਵੀ ਨਾਲ ਚੱਲਦਾ। ਕਿਸੇ ਵੀ ਨੰਬਰ ਤੇ ਲਾ ਕੇ ਤੇ ਤੁਸੀਂ ਭਾਈ ਬਾਈ ਹੋਣਾ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਬਾਕੀ ਲੋਕੇਸ਼ਨ ਤੁਹਾਨੂੰ ਮੈਂ ਸੱਜਣੋਂ ਦੱਸਤੀ, ਪਿੰਡ ਹੈ ਵੀਰ ਹੋਣਾ ਦਾ ਸੰਤ ਨਗਰ, ਜ਼ਿਲ੍ਹਾ ਹੈ ਸਰਸਾ, ਹਰਿਆਣੇ ਦੀ ਧਰਤੀ ਹੈ। ਤੇ ਇੱਕ ਆ ਬੜਾ ਹੀ ਚੰਗਾ ਜਿਹੜਾ ਨਵਾਬ ਘੋੜਾ ਤੁਹਾਨੂੰ ਮੈਂ ਵਿਖਾ ਕੇ ਹਟਿਆ ਨਾ ਪਹਿਲਾਂ, ਵੱਡਾ ਵਛੇਰਾ, ਉਹ ਘੋੜੇ ਦਾ ਪਹਿਲਾ ਰਿਜ਼ਲਟ ਆ ਗਿਆ। ਇਹ ਵਛੇਰੀ ਬੜੀ ਚੰਗੀ ਘੋੜੇ ਨੇ ਕੱਢੀ ਹੈ। ਬਾਕੀ ਘੋੜੇ ਨੇ ਆਪਣਾ ਆਪ ਬੱਚਿਆਂ ਦੇ ਵਿੱਚ ਵਿਖਾਉਣਾ ਸ਼ੁਰੂ ਕਰਤਾ, ਸੋ ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਬਾਕੀ ਜੇ ਤੁਸੀਂ ਭਾਈ ਸਰਵਿਸ ਲੈਣੀ ਹੈ, ਚਾਹੁੰਦੇ ਹੋ ਕਿ ਇਦਾਂ ਦੇ ਮਜ਼ਬੂਤ ਤੇ ਸੁਨੱਖੇ ਬੱਚੇ ਸਾਡੇ ਵੀ ਹੋਣ, ਤੇ ਵੀਰ ਹੋਣਾ ਨਾਲ ਦਿਲ ਖੋਲ ਕੇ ਤੁਸੀਂ ਗੱਲਬਾਤ ਕਰ ਸਕਦੇ ਹੋ। ਇਹ ਕੁਝ ਕੁ ਚਿਰ ਦੀ ਬੱਚੀ ਹੈ, ਮੇਰੇ ਹਿਸਾਬ ਨਾਲ ਕੁਝ ਕੁ ਮਹੀਨਿਆਂ ਦੀ ਬੱਚੀ ਹੈ, ਜੇ ਚਾਰ ਪੰਜ ਮਹੀਨੇ ਸ਼ਾਇਦ ਉਮਰ ਹੋਊਗੀ। ਬਾਕੀ ਆਪਾਂ ਵੀਰ ਹੋਣਾ ਤੋਂ ਪੁੱਛਣਾ ਹੈ। ਜਿਨ੍ਹਾਂ ਵੀਰਿਆਂ ਨੇ ਪਿਛਲੀ ਵੀਡੀਓ ਸ਼ੇਅਰ ਕਰੀ, ਸੋਹਣੇ ਸੋਹਣੇ ਕਮੈਂਟ ਕਰਕੇ ਬਾਈਆਂ ਘੋੜੇ ਵਾਲਿਆਂ ਦਾ ਹੌਸਲਾ ਵਧਾਇਆ ਤੇ ਨਵਾਂ ਨਵਾਂ ਆਪਣਾ ਪੇਜ ਫੋਲੋ ਕੀਤਾ ਹੈ, ਉਹਨਾਂ ਭਰਾਵਾਂ ਚੋਂ ਕੁਝ ਵੀਰਿਆਂ ਦੇ ਨਾਮ ਨੇ ਜੀ ਜੈਪਾਲ ਸ਼ਰਮਾ, ਲਖਵੀਰ ਬਰਾੜ, ਬਾਬਾ ਬੂਟਾ ਸਿੰਘ, ਦਲਜੀਤ ਢਿੱਲੋਂ, ਗੁਰਪ੍ਰੀਤ ਸਮਰਾ, ਕੁਲਵਿੰਦਰ ਸਿੰਘ, ਸਾਹਿਬ ਸਿੰਘ ਪੰਨੂ, ਕਰਨਦੀਪ, ਗਗਨਦੀਪ ਸਿੰਘ, ਕਮਲਪ੍ਰੀਤ ਸਿੰਘ, ਤਰਸੇਮ ਸਿੰਘ, ਚਮਕੌਰ ਭੁੱਲਰ, ਗੁਰਸੇਵਕ ਕੋਟਲੀ, ਜਸਕਰਨ ਸੰਧੂ, ਗੁਰਦੀਪ ਸਰਪੰਚ। ਆਜੋ ਕਰਦੇ ਹਾਂ ਗੱਲਬਾਤ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। Aam ton khaas channel ਵੇਖ ਰਹੇ ਸਾਰੇ ਭਰਾਵਾਂ ਦਾ, ਸਾਰੇ ਸੱਜਣਾ ਮਿੱਤਰਾਂ ਦਾ ਇੱਕ ਵਾਰੀ ਤੋਂ ਫੇਰ ਨਵੀਂ ਵੀਡੀਓ ਦੇ ਵਿੱਚ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦੇ ਆਂ ਤੇ ਜੀ ਆਇਆਂ ਆਖਦੇ ਆਂ। ਜਿਹੜੇ ਸੱਜਣ ਆਪਾਂ ਨੂੰ ਆਪਣੇ ਫੇਸਬੁੱਕ ਪੇਜ ਤੇ ਦੇਖ ਰਹੇ ਨੇ, ਉਹਨਾਂ ਭਰਾਵਾਂ ਦਾ ਵੀ ਅਦਬ ਨਾਲ ਸਵਾਗਤ ਕਰਦੇ ਆਂ ਤੇ ਜੀ ਆਇਆਂ ਆਖਦੇ ਆਂ। ਸੱਜਣੋ, ਸ਼ੁਰੂ ਦੇ ਵਿੱਚ ਤੁਹਾਨੂੰ ਮੈਂ ਇੱਕ ਤਾਂ ਵੱਡਾ ਘੋੜਾ ਵਿਖਾ ਕੇ ਹਟਿਆ, ਇੱਕ ਤੁਹਾਨੂੰ ਮੈਂ ਬਾਈ ਹੋਣਾ ਦਾ ਨਵਾਂ ਵਛੇਰਾ ਵਿਖਾ ਕੇ ਹਟਿਆ ਤੇ ਤਿੰਨ ਚਾਰ ਘੋੜੀਆਂ ਵਿਖਾ ਕੇ ਹਟਿਆ। ਕੰਮ ਹੈ ਬਹੁਤ ਪੁਰਾਣਾ, ਕੰਮ ਕਰਦੇ ਆ ਸਿਰੇ ਦਾ, ਜਾਨਵਰ ਰੱਖਦੇ ਆ ਸਿਰੇ ਦੇ। ਇਹ ਤਾਂ ਭਾਈ ਇਹਨਾਂ ਨੂੰ ਪੁੱਛਾਂਗੇ ਵੀ ਇਹ ਕਿਹੜੀ ਖਾਣ ਚੋਂ ਲੱਭ ਕੇ ਲਿਆਉਂਦੇ ਆ, ਕਿੰਨਾ ਟਾਈਮ ਹੋ ਗਿਆ ਰੱਖਦਿਆਂ ਨੂੰ, ਪਰਿਵਾਰ ਦੇ ਵਿੱਚ ਘੋੜਿਆਂ ਦੀ ਕੀ ਦੇਣ ਆ, ਕੀ ਅੱਗੇ ਕਰਨਾ ਚਾਹੁੰਦੇ ਆ, ਕਿੱਦਾਂ ਦੀ ਬਰੀਡਿੰਗ ਕਰਨੀ ਆ ਤੇ ਕਿੱਦਾਂ ਦੇ ਘੋੜੇ ਦੇ ਰਿਜ਼ਲਟ ਵੀ ਆਉਣੇ ਸ਼ੁਰੂ ਹੋ ਗਏ, ਉਹ ਵੀ ਤੁਹਾਨੂੰ ਵਿਖਾਵਾਂਗੇ ਵੀ ਬੱਚੇ ਬੱਚੀਆਂ ਭਾਈ ਕਿੱਦਾਂ ਦੇ ਆਏ ਆ। ਆਪਾਂ ਬੈਠੇ ਆ ਪਿੰਡ ਆ ਵੀਰ ਹੋਣਾ ਦਾ ਸੰਤ ਨਗਰ ਜੀ, ਜ਼ਿਲ੍ਹਾ ਪੈ ਜਾਂਦਾ ਹੈ ਸਰਸਾ, ਹਰਿਆਣੇ ਦੀ ਧਰਤੀ ਹੈ ਤੇ ਵਿਰਕ ਸਟੱਡ ਫਾਰਮ ਤੇ ਬਾਈ ਹੋਣਾ ਨੇ ਇਨਵਾਈਟ ਕੀਤਾ ਹੈ ਜੀ। ਇਹਨਾਂ ਦੇ ਤੁਹਾਨੂੰ ਨਗੀਨੇ ਵਿਖਾਉਣ ਲੱਗੇ ਆ। ਸੋ ਬੇਨਤੀ ਇਹੀ ਹੈ ਸੱਜਣੋ ਕਿ ਭਰਾਵਾਂ ਦੀ ਆਪਣੇ ਚੈਨਲ ਤੇ ਪਹਿਲੀ ਵੀਡੀਓ ਹੈ ਤੇ ਬੇਨਤੀ ਹੈ ਹੱਥ ਜੋੜ ਕੇ ਛੋਟੇ ਭਾਈ ਵੱਲੋਂ ਕਿ ਵੀਰ ਹੋਣਾ ਨੂੰ ਆਪਾਂ ਮਾਣ ਵੀ ਦੇਣਾ ਹੈ, ਸਤਿਕਾਰ ਵੀ ਦੇਣਾ ਹੈ ਤੇ ਵੀਡੀਓ ਸ਼ੇਅਰ ਵੀ ਦੱਬ ਕੇ ਕਰਨੀ ਹੈ ਤੇ ਫੋਨ ਲਾ ਕੇ ਭਰਾਵਾਂ ਦਾ ਹੌਸਲਾ ਜ਼ਰੂਰ ਵਧਾਉਣਾ ਹੈ ਤੇ ਕਮੈਂਟਾਂ ਦੇ ਵਿੱਚ ਵੀ ਸਾਨੂੰ ਘੋੜਿਆਂ ਬਾਬਤ ਜਾਂ ਬਾਈ ਹੋਣਾ ਦੀਆਂ ਗੱਲਾਂ ਸੁਣ ਕੇ ਤੇ ਜ਼ਰੂਰ ਆਪਦੇ ਵਿਚਾਰ ਦੱਸਣੇ ਆ। ਆਪਾਂ ਨਾਲ ਗੱਲਬਾਤ ਕਰਨੀ ਹੈ, ਸਰਦਾਰ ਮਲਕ ਸਿੰਘ ਜੀ ਵਿਚਾਲੇ ਬੈਠੇ ਆ ਜੀ, ਨਾਲ ਉਹਨਾਂ ਦੇ ਬੇਟੇ ਨੇ ਬਾਈ ਗੁਰਪ੍ਰੀਤ ਸਿੰਘ ਜੀ, ਇੱਧਰ ਵੀਰ ਵਜ਼ੀਰ ਸਿੰਘ ਜੀ ਨੇ, ਉਧਰ ਸਾਡਾ ਵੱਡਾ ਭਰਾ ਬੈਠਾ ਹੈ ਬਾਈ ਬਾਜ ਸਿੰਘ ਤੇ ਨਾਲ ਉਹਨਾਂ ਦੇ ਫਾਦਰ ਸਾਹਿਬ ਨੇ ਸਰਦਾਰ ਹਰਮੇਸ਼ ਸਿੰਘ। ਪਰਲੇ ਬਾਈ ਦਾ ਕੀ ਨਾਂ ਸੀਗਾ?
ਜਗਦੀਪ ਕਾਲੋਂ।
ਜਗਦੀਪ ਸਿੰਘ ਕਾਲੋਂ।
ਤੇ ਨਾਲ ਪਰਲੇ ਪਾਸੇ ਨੁੱਕਰ 'ਚ ਬੈਠਾ ਹੈ ਵੀਰਾ ਜਗਦੀਪ। ਪਹਿਲਾਂ ਸਾਰਿਆਂ ਦਾ ਸਵਾਗਤ ਕਰਦੇ ਆ ਤੇ ਪਿੱਛੇ ਹਰਮਨ ਬਾਈ, ਪ੍ਰਗਟ ਤੇ ਦੂਜੇ ਮੁੰਡੇ ਵੀ ਬੈਠੇ ਆ, ਸਾਰਿਆਂ ਦਾ ਸਵਾਗਤ ਕਰਦੇ ਆ, ਫਿਰ ਗੱਲਬਾਤ ਕਰਦੇ ਆ। ਬਾਈ ਜੀ, ਸਾਰਿਆਂ ਦਾ ਹੀ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ ਚੋਂ?
ਬਿਲਕੁਲ ਜੀ, ਤੁਸੀਂ ਸੁਣਾਓ?
ਹੋਰ ਹਰਿਆਣੇ ਵਾਲਿਓ ਕਿਵੇਂ ਚੱਲਦਾ ਫਿਰ ਅੱਜ ਕੱਲ੍ਹ ਕੰਮ?
ਵਧੀਆ ਜੀ ਪੂਰਾ, ਤੁਸੀਂ ਸੁਣਾਓ?
ਵਧੀਆ, ਠੰਡ ਤੋਂ ਬਚਾ ਲਿਆ
ਪਹਿਲਾਂ ਤੇ ਤੁਹਾਡਾ ਸਵਾਗਤ ਕਰਦੇ ਹਾਂ Aam ton khaas ਦੀ ਸਾਰੀ ਟੀਮ ਦਾ, ਸਾਡੇ ਨਿੱਕੇ ਸੱਦੇ ਤੇ ਜਿਹੜਾ ਤੁਸੀਂ ਸਾਡੇ ਘਰੇ ਪਹੁੰਚੇ।
ਜੀ। ਧੰਨਵਾਦ ਬਾਈ, ਧੰਨਵਾਦ। ਅੱਛਾ ਗੋਪੀ, ਗੱਲ ਇਹ ਹੈ ਵੀ ਮਹਾਰਾਜ ਨੇ ਸੁੱਖ ਨਾਲ ਭਾਊ ਜੁੱਸਾ ਵਾਹਵਾ ਦਿੱਤਾ ਤੈਨੂੰ ਵੀ ਤੇ ਤੇਰੇ ਭਾਪੇ ਨੂੰ ਵੀ, ਫਾਦਰ ਸਾਹਿਬ ਦੀ ਮਹਾਰਾਜ ਦੀ ਕਿਰਪਾ ਨਾਲ ਮੈਨੂੰ ਲੱਗਦਾ ਸਵਾ ਛੇ ਫੁੱਟ ਹੋਊਗੀ ਹਾਈਟ ਜੀ, ਤੇ ਤੁਹਾਡੀ ਵੀ ਸਵਾ ਛੇ ਫੁੱਟ ਹੈ।
ਹਾਂਜੀ ਹਾਂਜੀ ਹਾਂਜੀ,
ਇੰਨਾ ਹੈ ਵੀ ਰੌਲਾ ਇਹ ਹੈ ਸੱਜਣੋ ਵੀ ਇਹਨਾਂ ਲਾਗੇ ਜੇ ਤੁਸੀਂ ਬਹੱਤਰ ਇੰਚ ਦਾ ਘੋੜਾ ਵੀ ਖੜਾ ਕਰ ਦੋ ਤੇ ਉਹ ਵੀ ਨਿੱਕਾ ਲੱਗਦਾ ਹੈ ਨਾ ਜੀ।
ਬਿਲਕੁਲ ਬਿਲਕੁਲ।
ਤੇ ਅੱਛਾ, ਘੋੜਿਆਂ ਦੀ ਜੇ ਮੈਂ ਗੱਲ ਕਰਾਂ ਸ਼ੌਂਕ ਦੀ, ਸ਼ੌਂਕ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਹਾਂਜੀ, ਸ਼ੌਂਕ ਤੇ ਗੱਲ ਕਰੀਏ ਸੁਖਵੀਰ ਵੀ ਆਪਣਾ ਜੱਦੀ ਪੁਸ਼ਤੀ ਕੰਮ ਏ, ਚੌਥੀ ਪੰਜਵੀਂ ਪੀੜ੍ਹੀ ਏ ਜਿਹੜੀ ਇਸ ਲਾਈਨ ਦੇ ਵਿੱਚ ਆਪਣੀ ਚੱਲਣ ਦੀ ਏ।
ਹੂੰ ਜੀ। ਅੱਛਾ
ਤੇ ਜੇ ਗੱਲ ਕਰੀਏ ਪ੍ਰੋਫੈਸ਼ਨਲ ਤੌਰ ਤੇ ਤਾਂ ਤੀਜੀ ਪੀੜ੍ਹੀ ਨਾ ਚੱਲਣ ਦੀ ਹੁਣ ਪ੍ਰੋਫੈਸ਼ਨਲ ਤੌਰ ਤੇ ਵੀ, ਲੈਣ ਦੇਣ ਵਪਾਰ ਲਾ ਲਓ ਜਾਂ ਘਰੇ ਸਾਹਣ ਘੋੜੇ ਰੱਖਣ ਦਾ ਲਾ ਲਓ।
ਜੀ। ਹੂੰ
ਸ਼ੁਰੂ ਤੋਂ ਬਾਪੂ ਜੀ ਹੁਣੀ ਰੱਖਦੇ ਸੀ, ਫਿਰ ਫਾਦਰ ਸਾਹਿਬ ਹੁਣੀ ਰੱਖਣ ਲੱਗ ਗਏ, ਗਾਂਹ ਹੁਣ ਅਸੀਂ ਰੱਖਣ ਲੱਗ ਗਏ ਹਾਂ।
ਜੀ। ਹੂੰ ਇਹ ਘੋੜੇ ਆਪਣੇ ਦਾ ਨਾਂ ਕੀ ਹੈ ਬਈ?
ਇਹਦਾ ਨਾਮ ਹੈ ਜੀ ਨਵਾਬ।
ਨਵਾਬ।
ਹਾਂਜੀ,
ਅੱਛਾ, ਇਸ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ, ਘੋੜਾ ਵੀ ਸੱਜਣੋ ਤੁਹਾਨੂੰ ਵਿਖਾਈ ਜਾਂਦੇ ਆ, ਬਾਕੀ ਜਾਨਵਰਾਂ ਤੇ ਵੀ ਝਾਤ ਮਰਾਈ ਜਾਂਦੇ ਆ। ਬੇਨਤੀ ਇਹ ਆ ਵੀ ਆਪਾਂ ਨੂੰ ਇਹ ਕਿੰਨਵਾਂ ਸਾਹਣ ਘੋੜਾ, ਇਹ ਤੋਂ ਪਹਿਲਾਂ ਕਿੰਨੇ ਸਾਹਣ ਹੱਥਾਂ ਚੋਂ ਲੰਘ ਗਏ?
ਪੰਦਰਾਂ ਸੋਲਾਂ ਸਾਹਣ ਘੋੜੇ ਤੇ, ਹਾਂਜੀ, ਜਿਹੜੇ ਆਪਣੇ ਘਰੇ ਰਹੇ ਨੇ ਵੀ ਇਹ ਘੋੜਾ ਗੁਰੂ ਮਹਾਰਾਜ ਦੀ ਕਿਰਪਾ ਨਾਲ ਆਪਣੇ ਘਰੇ ਘੋੜਾ ਰਿਹਾ ਹੀ ਏ।
ਪੰਦਰਾਂ ਸੋਲਾਂ ਸਾਹਣ ਘੋੜੇ। ਹਾਂ
ਪਿੱਛੇ ਜੇ ਚਲੋ ਪੰਜ ਚਾਰ ਸਾਲ ਦੋ ਤਿੰਨ ਬਸ਼ੇਰੇ ਗੁਜ਼ਰ ਗਏ, ਉਹ ਗੈਪ ਪੈ ਗਿਆ ਤਿੰਨ ਚਾਰ ਸਾਲ ਦਾ, ਨਹੀਂ ਤੇ ਸ਼ੁਰੂ ਤੋਂ ਲੈ ਕੇ ਚੰਗੇ ਤੋਂ ਚੰਗਾ ਸਾਹਣ ਘੋੜਾ ਆਪਣੇ ਘਰੇ ਸ਼ੁਰੂ ਤੋਂ ਹੀ ਰਿਹਾ ਹੈ।
ਜੀ। ਜ਼ਿਆਦਾਤਰ ਨੁਕਰਿਆਂ ਦੇ ਵਿੱਚ ਹੀ ਰਹੀ ਹੈ ਧਿਆਨ ਕੇ ਮਾਰਵਾੜੀ ਵੀ ਰੱਖਿਆ?
ਬਿਲਕੁਲ ਨੁਕਰੇ, ਹਾਂਜੀ, ਨਾ ਨਾ ਜੀ, ਨੁਕਰੇ ਨੁਕਰੇ, ਹਾਂਜੀ
ਕੱਲਾ ਨੁਕਰਾ ਰੱਖਿਆ। ਅੱਛਾ, ਆਸੇ ਪਾਸੇ ਦੇ ਜੇ ਮੈਂ ਮਾਹੌਲ ਦੀ ਗੱਲ ਕਰਾਂ, ਆਸੇ ਪਾਸੇ ਘੋੜੀਆਂ ਕਿੱਦਾਂ ਦੀਆਂ ਆਪਣੇ ਏਰੀਏ ਦੇ ਵਿੱਚ?
ਹਾਂਜੀ, ਠੀਕ ਹੈ ਘੋੜੀਆਂ। ਬਾਕੀ ਜੇ ਗੱਲ ਕਰੀਏ ਵੀ ਪੰਜਾਬ ਸਾਈਡ 'ਚ ਘੋੜੀ ਬਹੁਤ ਜ਼ਿਆਦੀ ਏ, ਇੱਥੇ ਘੋੜੀ ਹੈਗੀ ਏ ਪਰ ਟਾਵੀਂ ਟਾਵੀਂ ਏ।
ਹੂੰ
ਕੁਛ ਹੁਣ ਲੋਕਾਂ ਨੂੰ ਜਾਗਰੂਕ ਹੋਏ ਵੀ ਸ਼ੌਂਕ ਪਿਆ ਜ਼ਿਆਦਾ, ਵੀ ਅੱਗੇ ਨਾਲੋਂ ਕਾਫੀ ਘੋੜੀਆਂ ਸਾਡੇ ਏਰੀਏ 'ਚ ਵੱਧ ਗਈਆਂ, ਨਹੀਂ ਤੇ ਵਿੱਚ ਜੇ ਤੇ ਕੋਈ ਚਾਰ ਪੰਜ ਘਰ ਹੀ ਰਹਿ ਗਏ ਸੀਗੇ।
ਜੀ। ਹੂੰ ਜ਼ਿਆਦਾਤਰ ਨੁਕਰੀਆਂ ਨੇ ਕਿ ਜਾਂ ਕਾਲੀਆਂ ਨੇ?
ਨੁਕਰੀਆਂ, ਚੰਬੀਆਂ, ਮਾਰਵਾੜੀ ਵੀ ਮਿਕਸ ਹੀ ਏ, ਬਾਕੀ ਜ਼ਿਆਦਾਤਰ ਨੁਕਰੀਆਂ ਨੇ ਸਾਡੇ ਇੱਧਰ।
ਅੱਛਾ, ਤੇ ਆਪ ਤੇ ਆਪਣੇ ਮੰਨ ਕੇ ਚੱਲ ਟੋਟਲ ਕਿੰਨੇ ਨਗੀਨੇ ਆਪਣੇ ਫਾਰਮ ਤੇ ਇਸ ਟਾਈਮ?
ਆਪਣੇ ਫਾਰਮ ਤੇ ਇਸ ਟਾਈਮ ਅੱਠ ਜਾਨਵਰ ਨੇ।
ਅੱਛਾ, ਘੋੜੇ ਦਾ ਨਾਂ ਆ ਗਿਆ ਨਵਾਬ, ਪਹਿਲਾਂ ਆਪਾਂ ਇੱਥੋਂ ਹੀ ਸਟਾਰਟ ਕਰ ਲਈਏ।
ਨਵਾਬ, ਹਾਂਜੀ।
ਅੱਛਾ, ਕਿਹੜੇ ਬਾਪ ਦੀ ਔਲਾਦ ਹੈ ਜੀ? ਕਿਹੜੇ ਇਹਦੇ?
ਇਹ ਆ ਜੀ ਬੇਤਾਬ ਘੋੜੇ ਦਾ।
ਬੇਤਾਬ ਦਾ ਬੱਚਾ ਹੈ।
ਹਾਂਜੀ, ਬੇਤਾਬ।
ਅੱਛਾ, ਕਿੰਨੀ ਉਮਰ ਹੈ ਜੀ ਇਹਦੀ?
ਇਹਦੀ ਉਮਰ ਹੋ ਗਈ ਵੀਰ ਅਠੱਤੀ ਮਹੀਨੇ।
ਅਠੱਤੀ ਮਹੀਨਿਆਂ ਦਾ ਜੀ।
ਅਠੱਤੀ ਮਹੀਨੇ ਦਾ ਘੋੜਾ ਨਹੀਂ ਅਜੇ ਤੇ ਵਛੇਰਾ ਹੀ ਏ।
ਹਜੇ ਵਛੇਰਾ ਹੀ ਆ ਵਾਕਈ।
ਹਾਂਜੀ,
ਦੇਖਣ ਨੂੰ ਬਾਈ ਘੋੜਾ ਲੰਬਾ ਵੀ ਬਹੁਤ ਹੈ, ਘੋੜਾ ਚੌੜਾ ਵੀ ਬਹੁਤ ਹੋ ਗਿਆ, ਘੋੜਾ ਮਚੋਰਟੀ 'ਚ ਪੈਰ ਰੱਖਣ ਲੱਗ ਗਿਆ।
ਬਿਲਕੁਲ, ਹਾਂਜੀ
ਨਹੀਂ ਤੇ ਆਮ ਕਰਕੇ ਬਾਜ ਬਾਈ ਆਪਾਂ ਦੇਖਦੇ ਆ ਘੋੜੇ ਪੰਜ, ਸਾਢੇ ਪੰਜ, ਛੇ ਸਾਲ 'ਚ ਜਾ ਕੇ ਇਦਾਂ ਦੀ ਦੇਖ ਦਿਖਾਉਣੀ ਸ਼ੁਰੂ ਕਰਦੇ ਆ।
ਹਾਂਜੀ ਹਾਂਜੀ, ਬਿਲਕੁਲ।
ਤੇ ਇਹ ਘੋੜੇ ਨੇ ਨਿੱਕੀ ਉਮਰੇ, ਜਾਂ ਤੁਸੀਂ ਕਿੰਨੇ ਟਾਈਮ ਦਾ ਬਾਜ ਬਾਈ ਲੈ ਕੇ ਆਏ ਸੀਗੇ?
ਆਪਣੇ ਘਰ ਦੀ ਹੋਮ ਬਰੀਡ ਹੈ ਵੀਰ ਜੀ।
ਅੱਛਾ, ਹੋਮ ਬਰੀਡ ਹੀ ਆ ਘੋੜੀ।
ਹਾਂਜੀ, ਇਹਦੀ ਮਾਂ ਸੀਗੀ ਸੂਰੇ ਵਾਲੇ ਲੈਣ ਦੀ, ਛਿਆਹਠ ਇੰਚ ਦੀ ਘੋੜੀ ਸੀ।
ਇਹਦੀ ਮਾਂ ਕਿਹੜੇ ਖਾਨਦਾਨ ਦੀ ਹੈ? ਅੱਛਾ, ਵਾਹ।
ਆ ਨਵੇਂ ਸਾਲ ਵਾਲੇ ਦਿਨ ਚਲੋ ਇਸ ਦੁਨੀਆ ਤੋਂ ਤੁਰ ਗਈ।
ਅੱਛਾ, ਉਹਦੀ ਫੋਟੋ ਫਾਟੋ ਹੈਗੀ ਕੋਈ ਆਪਣੇ ਕੋਲ?
ਉਹ ਕਰਮਾ ਹੈਗੀ, ਫੋਟੋ ਤੁਹਾਨੂੰ ਦਾਂਗੇ, ਤੁਸੀਂ ਵਿੱਚ ਲਾਇਓ।
ਜੀ।
ਉਹਦਾ ਨਾਮ ਸੀ ਗੋਦਾਵਰੀ, ਸੂਰੇ ਵਾਲਾ ਲੈਣ, ਗੁਲਜ਼ਾਰ ਲੈਣ ਦੀ।
ਕਿਹੜੀ ਲਾਈਨ ਦੀ ਸੀ? ਗੁਲਜ਼ਾਰ ਲਾਈਨ ਦੀ ਜੀ।
ਹਾਂਜੀ, ਤੇ ਉਹਨੇ ਆਪਣੇ ਘਰੇ ਦੋ ਹੀ ਸੂਏ ਸੂਈ ਏ ਤੇ ਆ ਦੋਵੇਂ ਵਛੇਰੇ ਉਹਦੇ ਹੀ ਨੇ, ਉਹ ਵੀ ਉਹਦਾ ਹੈ।
ਹੂੰ ਅੱਛਾ, ਦੂਜਾ ਜਿਹੜਾ ਛੋਟਾ ਵੀ ਉਹਦਾ ਹੀ ਹੈ ਜੀ।
ਇਹ ਮੰਨ ਲਓ ਸਕੇ ਭਰਾ ਨੇ ਤੇ ਬਾਪ ਇਹਨਾਂ ਦੇ ਅੱਡੋ ਅੱਡ ਨੇ।
ਹੂੰ ਅੱਛਾ ਬਾਜ ਬਾਈ, ਤੁਹਾਡਾ ਵੀ ਬੜਾ ਤਜਰਬਾ ਰਿਹਾ ਹੈ।
ਹਾਂਜੀ।
ਇੱਕ ਸਵਾਲ ਤੁਹਾਡੇ ਤੋਂ ਹੀ ਹੈ ਵੀ ਜਦੋਂ ਘੋੜੇ ਨੇ ਜਨਮ ਲਿੱਤਾ, ਉਦੋਂ ਹੀ ਦਿੱਖ ਦਿਖਾਉਂਦਾ ਸੀਗਾ ਵੀ ਯਾਰ ਇਹ ਅੱਗੇ ਜਾ ਕੇ ਸਾਹਣ ਬਣਨਾ ਹੈ, ਜਾਂ ਉਦੋਂ ਕੀ ਇਹਦੇ ਚ ਕੁਆਲਿਟੀ ਆਈ ਸੀ ਜਦੋਂ ਜੰਮਿਆ ਸੀਗਾ?
ਹਾਂਜੀ, ਬਿਲਕੁਲ ਵੀਰੇ, ਐਵੇਂ ਆ ਨਾ ਵੀ ਮੰਨ ਲਓ ਘੋੜੀ ਦਾ ਜੁੱਸਾ ਬਹੁਤ ਕਾਇਮ ਸੀ ਤੇ ਜਿਹੜੀ ਮੰਨ ਲਓ ਜ਼ਮੀਨ ਚੰਗੀ ਹੋਏਗੀ ਤੇ ਫਸਲ ਤੇ ਆਪੇ ਚੰਗੀ ਹੋਣੀ ਹੈ।
ਹੂੰ ਕੋਈ ਸ਼ੱਕ ਨਹੀਂ।
ਘੋੜੀ ਬਹੁਤ ਚੰਗੀ ਸੀ ਤੇ ਘੋੜਾ ਵੀ ਚੰਗਾ ਸੀ, ਆਪਾਂ ਸਾਰਿਆਂ ਨੇ ਵੇਖਿਆ ਹੀ ਹੈ ਜਿਹੜਾ ਬੇਤਾਬ ਸੀ।
ਹਾਂ ਜੀ।
ਤੇ ਛੋਟਾ ਹੁੰਦਾ ਹੀ ਮੰਨ ਲਓ ਬੱਚਾ ਰਿਜ਼ਲਟ ਵਿਖਾਉਂਦਾ ਸੀ ਵੀ ਚੰਗਾ ਬਣੇਗਾ, ਤੇ ਬਣਿਆ ਆਪਣੇ ਸਾਹਮਣੇ ਹੀ ਹੈ, ਵੇਖੋ ਹੈਂ।
ਹੂੰ ਹੂੰ ਹੁਣ ਚਾਰ ਭਰਾ ਆਣ ਕੇ ਗੋਪੀ ਫਿਰ ਕੀ ਵਲਵਲੇ ਹੁੰਦੇ ਆ, ਕੀ ਗੱਲਾਂ ਹੁੰਦੀਆਂ? ਮੈਂ ਸੁਣਿਆ ਅੰਕਲ ਜਸਪਾਲ ਜੀ ਤਰਖਾਣ ਵਾਲੇ ਵਾਲੇ ਆਪਣੇ ਵੱਡੇ, ਉਹ ਵੀ ਆਏ ਸੀ ਹਨਾ?
ਹਾਂਜੀ, ਉਹਨਾਂ ਨਾਲ ਚਲੋ ਆਪਣਾ ਸ਼ੁਰੂ ਤੋਂ ਹੀ ਡੈਡੀ ਜੀ ਉਹਨਾਂ ਦਾ ਬਹੁਤ ਵਧੀਆ ਪ੍ਰੇਮ ਹੈ।
ਜੀ ਜੀ
ਉਦੋਂ ਘੋੜੀਆਂ ਵੀ ਆਪਾਂ ਉਹਨਾਂ ਤੋਂ ਮੇਟ ਕਰਵਾ ਕੇ ਲਿਆਂਦੀਆਂ ਸੀ, ਬੇਤਾਬ ਉਦੋਂ ਇੱਥੇ ਹੀ ਹੁੰਦਾ ਸੀ ਤੇ ਉਹ ਵੀ ਆਏ ਸੀਗੇ, ਉਹ ਆਂਦੇ ਸੀ ਬਹੁਤ ਸੋਹਣਾ ਵਛੇਰਾ ਤਿਆਰ ਹੋਇਆ।
ਜੀ। ਹਾਂ, ਅੱਛਾ, ਹੋਰ ਭਰਾ ਆਣ ਕੇ ਮੰਨ ਲਓ ਵੀ ਕੀ ਗੱਲਾਂ ਕਰਦੇ ਆ, ਜਾਂ ਇਹਦੀ ਬਣਤਰ ਬਾਰੇ ਜਾਂ ਇਹਦੀ ਖੂਬਸੂਰਤੀ ਬਾਰੇ ਕੀ ਕਹਿੰਦੇ ਆ ਇਹਦੇ ਬਾਰੇ, ਉਹਦੇ ਨੌਲੇਜ ਦਿਓ।
ਆਹੀ ਗੱਲ ਆ ਵੀਰ, ਤੁਸੀਂ ਸੈ- ਜਿਵੇਂ ਤੁਸੀਂ ਆਏ, ਤੁਸੀਂ ਆ ਕੇ ਕਿਹਾ ਵੀ ਇਹ ਘੋੜਾ ਲੱਗਦਾ, ਵਛੇਰਾ ਨਹੀਂ ਲੱਗਦਾ।
ਹਾਂ
ਆਹੀ ਚੀਜ਼ ਹਰ ਬੰਦਾ ਆਂਦਾ ਵੀ ਇਹਦੀ ਬੋਡੀ ਸਟਰਕਚਰ ਬਹੁਤ ਚੰਗਾ ਇੱਕ ਤੇ ਤੁਸੀਂ ਵੇਖ ਸਕਦੇ, ਵੇਖੋ ਜਿਵੇਂ ਪਿੱਠ ਪੂੜਾ ਕਿੱਡਾ ਸੋਹਣਾ ਇਹਦਾ ਵੀ।
ਜੀ। ਜੀ।
ਆਮ ਆਮ ਅੱਜ ਕੱਲ ਆਪਾਂ ਆਮ ਘੋੜੇ ਵੇਖਦੇ ਆ, ਕੋਈ ਟਾਵਾਂ ਟਾਵਾਂ ਘੋੜਾ ਹੁੰਦਾ ਜਿਹੜਾ ਡਿਜ਼ਾਈਨ ਵਾਲਾ ਹੁੰਦਾ।
ਹੂੰ
ਚਲੋ ਅੱਜ ਸਾਰਿਆਂ ਦੇ ਘੋੜੇ ਤੇ ਚੰਗੇ ਨੇ, ਕਿਸੇ ਦਾ ਆਪਾਂ ਥੋੜਾ ਨਿੰਦਦੇ ਆ, ਪਰ ਗੱਲ ਕਰਦੇ ਆ ਵੀ ਕੋਈ ਪਰਮੇਸ਼ਰ ਵੱਲੋਂ ਚੀਜ਼ ਆਉਂਦੀ ਏ, ਉਹਦੇ ਵਿੱਚੋਂ ਇੱਕ ਰੱਬ ਨੇ।
ਜੀ। ਹੂੰ ਇਹਨੂੰ ਖੁਰੀ ਨੂੰ ਕਿੰਨੇ ਨੰਬਰ ਲੱਗਦੀ ਹੈ ਬਾਈ?
ਚਲੋ ਛੇ ਨੰਬਰ ਵੀਰ ਲੱਗਦੀ।
ਛੇ ਨੰਬਰ ਲੱਗਦੀ, ਪੌੜ ਬੜਾ ਤਕੜਾ ਹਨਾ।
ਹਾਂਜੀ ਹਾਂਜੀ
ਅੱਛਾ, ਹੁਣ ਗੱਲ ਆ ਜਾਂਦੀ ਹੈ ਬਾਈ ਵੀ ਇਹਦੀ ਉਮਰ ਤਾਂ ਹੋ ਗਈ ਅਠੱਤੀ ਮਹੀਨੇ ਤੇ ਹਾਈਟ ਪ੍ਰੋਪਰ ਫੱਟੀ ਵਾਲੀ ਮਿਣੀ ਕਿੰਨੀ ਹੈ ਜੀ?
ਹਾਂਜੀ, ਅਠਾਹਠ ਇੰਚ ਵੀਰ।
ਅਠਾਹਠ ਇੰਚ ਹੈ।
ਹਾਂਜੀ।
ਤੇ ਹੁਣ ਆਉਣ ਵਾਲੇ ਸਮੇਂ 'ਚ ਇਹ ਸਵਾਲ ਮੇਰਾ ਸਰਦਾਰ ਸਾਹਿਬ ਤੋਂ ਮਲਕ ਮਲਕ ਬਾਈ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਫਿਰ।
ਸਤਿ ਸ਼੍ਰੀ ਅਕਾਲ ਜੀ। ਆਮ ਤੋਂ
ਅੱਛਾ ਜੀ, ਬੇਨਤੀ ਇਹ ਹੈ ਵੀ ਆਉਣ ਵਾਲੇ ਸਮੇਂ 'ਚ ਤੁਹਾਨੂੰ ਕੀ ਲੱਗਦਾ ਹੈ ਕਿ ਘੋੜਾ ਕਿੰਨੀ ਕੁ ਗਰੋਥ ਹੋਰ ਕਰ ਸਕਦਾ ਜਾਂ?
ਇਹ ਸੁੱਖ ਵੀਰ, ਇਹ ਘੋੜਾ ਮੰਨ ਲਓ ਪੰਜ ਸਾਲ ਤੱਕ ਵਧੇਗਾ। ਅਜੇ ਉਮਰ ਕਿਹੜੀ, ਛੱਤੀ ਮਹੀਨੇ ਆ।
ਜੀ ਹੁਣ ਤਾਂ ਕਹਿੰਦੇ ਛੇ ਸਾਢੇ ਛੇ ਸਾਲ ਤੱਕ ਵੀ ਵਧੀ ਜਾਂਦੇ ਆ ਜੀ।
ਹਾਂਜੀ, ਚਲੋ ਪੰਜ ਸਾਢੇ ਪੰਜ ਹੀ ਮੰਨੋ ਤੁਸੀਂ, ਤੇ ਹਾਈਟ ਤੇ ਅਜੇ ਸੱਤਰ ਬਹੱਤਰ ਤੋਂ ਤਾਂ ਜਾਏਗਾ ਜੀ, ਅਜੇ ਬੱਚਾ।
ਜੀ ਹਾਂ ਜੀ।
ਤੇ ਬੇਲ ਤੇ ਬੋਡੀ ਸਟ੍ਰਕਚਰ ਬਹੁਤ ਵਧੀਆ, ਤੇ ਬੇਲ ਵੀ ਤੇ ਸੁੰਮ ਹਰ ਇੱਕ ਚੀਜ਼ ਸੋਹਣੀ ਹੈ ਜੀ।
ਬੇਲ ਬਾਹਲੀ ਜ਼ਿਆਦਾ ਲੰਬੀ ਹੈ। ਇਹਦੀ ਮਾਂ ਦੀ ਵੀ ਇਦਾਂ ਸੀ ਬੇਲ?
ਮਾਂ ਵੇਖਣ ਯੋਗ ਸੀ, ਤੁਹਾਨੂੰ ਪਾਵਾਂਗੇ ਫੋਟੋ, ਵੇਖਿਆ ਤੁਸੀਂ ਤੇ ਵੇਖੀ ਨਹੀਂ, ਦਰਸ਼ਨ ਕਰਨ ਵਾਲੀ ਸੀ ਮਾਂ।
ਜੀ ਜੀ ਜੀ
ਉਹਨੇ ਦੋ ਹੀ ਬੱਚੇ ਦਿੱਤੇ ਜੀ, ਇੱਕ ਇਹ ਮੰਨ ਲਓ ਵੱਡਾ ਨਵਾਬ, ਇੱਕ ਛੋਟਾ ਜਿਹੜਾ ਇਹ ਜਿਉਣੇ ਘੋੜੇ ਦਾ ਜੈ ਮੰਗਲ ਅੱਖਾਂ ਤੋਂ ਬਿੱਲਾ।
ਜੀ ਹਾਂ ਜੀ। ਹਾਂ, ਆਪਾਂ ਇਹਦੇ ਬਾਰੇ ਪਹਿਲਾਂ ਗੱਲ ਕਰੀਏ ਵੱਡੇ ਘੋੜੇ ਤੇ।
ਹਾਂਜੀ ਹਾਂਜੀ ਹਾਂਜੀ
ਅੱਛਾ, ਇਹਦੇ ਬੱਚੇ ਬੁੱਚੇ ਆਉਣੇ ਸ਼ੁਰੂ ਹੋ ਗਏ ਜੀ?
ਹਾਂਜੀ, ਬੱਚੇ ਆਏ ਜੀ ਆਪਣੇ ਘਰੇ ਵਛੇਰੀ ਹੈ।
ਆਪ
ਆਹ ਜਿਹੜੀ ਵਛੇਰੀ ਆਪਾਂ ਲਾਸਟ ਤੇ ਫਿਲਮਾਈ ਹੈ, ਇਹ
ਹਾਂਜੀ ਹਾਂਜੀ ਹਾਂਜੀ,
ਹਾਂਜੀ ਹਾਂਜੀ,
ਕਿੰਨੇ ਚਿਰ ਦੀ ਹੈ ਜੀ?
ਇਹ ਹੋ ਗਈ ਪੰਜ ਕੁ ਮਹੀਨਿਆਂ ਦੀ ਹੈ ਜੀ, ਤੇ
ਸਾਢੇ ਕੁ ਪੰਜ ਛੇ।
ਅੱਛਾ,
ਪੰਜਾਹ ਕੁ ਘੋੜੀਆਂ ਦੇ ਘੋੜਾ ਲੱਗਿਆ ਤੇ ਬੱਚੇ ਹੋਰ ਆਉਣ ਵਾਲੇ ਨੇ, ਬਸ ਮਿਲਾਤੀਆਂ ਜੀ।
ਹਾਂ, ਅੱਛਾ, ਪੰਜਾਹ ਘੋੜੀਆਂ ਮਿਲਾ ਦੀਆਂ ਜੀ।
ਹਾਂਜੀ,
ਅੱਛਾ, ਘੋੜੀਆਂ ਆਉਂਦੀਆਂ ਕਿੱਥੋਂ ਕਿੱਥੋਂ ਹੈ, ਕਿਹੜੇ ਕਿਹੜੇ ਏਰੀਏ ਤੋਂ ਆਈਆਂ ਜਾ ਰਹੀਆਂ?
ਘੋੜੀਆਂ ਵੀਰ ਆਪਣੇ ਪੁਰਾਣੇ ਰਿਲੇਸ਼ਨ ਨੇ ਸਾਰੇ ਬੰਦਿਆਂ ਨਾਲ, ਤੇ ਸੱਜਣਾ ਮਿੱਤਰਾਂ ਦੀਆਂ ਬਹੁਤ ਘੋੜੀਆਂ ਆਪਾਂ ਭਰਾਈਆਂ, ਤੇ ਸ਼ੁਰੂ ਤੋਂ ਹੀ
ਜੀ ਜੀ ਜੀ।
ਰਾਜਸਥਾਨ ਚੋਂ,
ਆਪਾਂ ਮੰਨ ਲਓ ਰਾਜਸਥਾਨ ਤੋਂ।
ਰਾਜਸਥਾਨ ਚੋਂ ਵੀ ਆਉਂਦੀਆਂ? ਅੱਛਾ
ਰਾਜਸਥਾਨ ਚੋਂ, ਪੰਜਾਬ ਚੋਂ,
ਹਾਂ ਹਾਂਜੀ,
ਜੀ।
ਇੱਧਰੋਂ ਸਾਡੇ ਹਰਿਆਣੇ ਚੋਂ ਗੱਲ ਕਰੀਏ ਤੇ ਜੀਂਦ, ਕਈ ਤਿੰਨ ਘੋੜੀਆਂ ਜੀਂਦ ਤੋਂ ਆਈਆਂ ਸੀ, ਕੋਈ ਚਾਰ ਪੰਜ ਘੋੜੀਆਂ ਹਿਸਾਰ ਦੀਆਂ ਲੱਗੀਆਂ ਹੋਈਆਂ, ਕੋਈ ਚਲੋ ਆਪਣੇ ਏਰੀਏ ਦੀਆਂ ਜਿਹੜੀਆਂ ਸੱਜਣ ਮਿੱਤਰ ਨੇ ਉਹਨਾਂ ਦੀਆਂ ਘੋੜੀਆਂ ਨੇ।
ਹੂੰ ਹੂੰ ਹੂੰ
ਹਾਂਜੀ,
ਜੀ, ਯਾਨੀ ਕਿ ਚੰਗੇ ਚੰਗੇ ਕਹਿ ਲਓ ਵੀ ਘੋੜੇ ਰਸਤੇ ਦੇ ਵਿੱਚ ਪੈਂਦੇ ਆ, ਜਿਹੜਾ ਤੁਸੀਂ ਨਾਂ ਲੈ ਰਹੇ ਹੋ।
ਬਿਲਕੁਲ ਜੀ। ਹਾਂਜੀ,
ਗੱਲ ਕਰਨ ਦਾ ਇਹ ਹੈ ਵੀ ਯਾਰ ਘੋੜੇ ਦੇ ਵਿੱਚ ਲੋਕਾਂ ਨੂੰ ਕੋਈ ਚੀਜ਼ ਅਕਸਰ ਚੰਗੀ ਲੱਗਦੀ ਹੈ ਤੇ ਏਡੀ ਦੂਰੋਂ ਬਈ ਅਗਲਾ ਆਉਂਦਾ
ਬਿਲਕੁਲ ਜੀ, ਬਿਲਕੁਲ।
ਹਾਂਜੀ
ਵੀ ਤਿੰਨ ਚਾਰ ਸੌ ਕਿਲੋਮੀਟਰ ਤੋਂ
ਹਾਂਜੀ।
ਬਿਲਕੁਲ।
ਆਉਂਦਾ ਹੈ, ਰਸਤੇ 'ਚ ਬਹੁਤ ਘੋੜੇ ਪੈਂਦੇ ਆ। ਸੋ ਇਹਦੀ ਫੀਸ ਗੋਪੀ ਕੀ ਰੱਖਦੀ ਬਈ ਹੁਣ?
ਬਿਲਕੁਲ। ਇੱਕੀ ਹਜ਼ਾਰ ਰੁਪਇਆ ਫੀਸ ਹੈ ਵੀਰ।
ਬਾਕੀ ਬੇਨਤੀ ਇਹ ਹੈ ਸੱਜਣੋ, ਤੁਸੀਂ ਬਾਈ ਹੁਣਾਂ ਨੂੰ ਫੋਨ ਕਰ ਲਿਓ, ਫੀਸ ਹੁਣੋਂ ਤੁਹਾਨੂੰ ਨਾਰਾਜ਼ ਨਹੀਂ ਕਰਦੇ ਯਾਰ, ਬੰਦੇ ਬਾਹਲੇ ਘੈਂਟ ਐ, ਇਹ ਨਹੀਂ ਮੈਂ ਕੋਲੇ ਬੈਠਾ, ਪਰ ਤੁਸੀਂ ਇੱਕ ਵਾਰੀ ਵੀਰ ਹੋਣਾ ਨਾਲ ਫੋਨ ਤੇ ਗੱਲ ਕਰੋਗੇ ਨਾ ਤਾਂ ਤੁਹਾਨੂੰ ਆਪੇ ਹੀ ਪਤਾ ਲੱਗ ਜਾਣਾ ਵੀ ਬਾਈ ਗੁਰਪ੍ਰੀਤ ਦਾ ਸੁਭਾਅ ਕਿੱਦਾਂ ਹੈ ਜਾਂ ਉਹਨਾਂ ਦੇ ਫਾਦਰ ਸਾਹਿਬ ਦਾ ਸੁਭਾਅ ਕਿੱਦਾਂ ਹੈ। ਤੇ ਤੁਸੀਂ ਗੇੜਾ ਜ਼ਰੂਰ ਮਾਰ ਕੇ ਜਾਓ ਇੱਕ ਵਾਰੀ ਪ੍ਰੋਪਰ। ਬਾਈ ਆਪਾਂ ਫਾਰਮ ਬਾਰੇ ਇਹਦੋਂ ਦਾ ਲੋਕੇਸ਼ਨ ਦੱਸ ਦਈਏ ਵੀ ਪੈ ਕਿੱਥੇ ਜਾਂਦਾ ਹੈ।
ਇਹ ਆਪਣੀ ਜੀ ਪਿੰਡ ਹੈ ਸੰਤ ਨਗਰ, ਢਾਣੀ ਬਾਗ ਵਾਲੀ ਵੱਜਦੀ, ਤੇ ਜ਼ਿਲ੍ਹਾ ਸਾਡਾ ਸਰਸਾ।
ਜੀ, ਢਾਣੀ ਬਾਗ ਵਾਲੀ ਵੱਜਦੀ ਹੈ ਜੀ।
ਡੱਬ ਵਾਲੀ ਵੀ ਸਾਨੂੰ ਇੱਥੋਂ ਚਾਲੀ ਪੰਤਾਲੀ ਕਿਲੋਮੀਟਰ ਏ, ਤੇ ਸਰਸਾ ਵੀ ਚਾਲੀ ਪੰਤਾਲੀ ਕਿਲੋਮੀਟਰ ਏ, ਤੇ ਹਨੂਮਾਨਗੜ੍ਹ ਵੀ ਚਾਲੀ ਪੰਤਾਲੀ ਕਿਲੋਮੀਟਰ ਏ।
ਜੀ ਜੀ ਜੀ, ਵਿਚਾਲੇ ਬੈਠੇ।
ਯਾਨੀ ਕਿ ਤਿੰਨਾਂ ਤਿੰਨਾਂ ਸਟੇਟਾਂ ਦਾ ਕੋਰਨਰ ਏ, ਵੀ ਇੱਥੋਂ ਪੰਜਾਬ ਵੀ ਸਾਨੂੰ ਨੇੜੇ ਆ ਤੇ ਰਾਜਸਥਾਨ ਵੀ, ਤੇ ਹਰਿਆਣਾ ਦੇ ਚਲੋ ਸਾਡਾ ਹੈਗਾ ਹੀ ਏ।
ਹੂੰ ਹੂੰ
ਪ੍ਰੋਪਰ ਐਡਰੈਸ ਆਪਣਾ ਸੰਤ ਨਗਰ ਪਿੰਡ ਏ।
ਜੀ। ਲੈ ਵੀ, ਤੇ ਡਾਕਟਰ ਸਾਹਿਬਾਨ ਕਿਹੜੇ ਆਉਂਦੇ ਆ ਬਈ ਆਪਣੇ?
ਡਾਕਟਰ ਸਾਹਿਬ ਵੀਰ ਜੀ ਚਾਰ ਪੰਜ ਡਾਕਟਰ ਆਪਣੇ ਆਉਂਦੇ ਨੇ, ਡਾਕਟਰ ਲਖਵਿੰਦਰ, ਡਾਕਟਰ ਗੁਰਸੇਵਕ, ਡਾਕਟਰ ਜੀਵਨ, ਪ੍ਰਗਟ ਡਾਕਟਰ ਬਰਾੜ, ਤੇ ਇੱਕ ਸਾਡੇ ਇੱਥੇ ਲੋਕਲ ਡਾਕਟਰ ਨੇ ਸਾਡੇ ਇੱਥੋਂ ਨੇੜੇ ਸੂਰੇ ਵਾਲੇ ਦੇ ਡਾਕਟਰ ਜਗਦੀਸ਼।
ਅੱਛਾ, ਹਾਂ ਜੀ ਜੀ, ਬਰਾੜ, ਹਾਂਜੀ। ਹੂੰ, ਤੇ ਚੰਗੀ ਲਿਆ ਤੇ ਸਾਰੇ ਭਰਾ ਆਉਂਦੇ ਆ।
ਹਾਂਜੀ ਹਾਂਜੀ ਹਾਂਜੀ। ਕਈ ਵਾਰ ਐਵੇਂ ਹੁੰਦਾ ਵੀਰ ਜੀ, ਕੋਈ ਬੰਦਾ ਆਂਦਾ ਵੀ ਮੈਂ ਉਸ ਡਾਕਟਰ ਤੋਂ ਚੈੱਕ ਕਰਾ ਕੇ ਲਿਆਂਦੀ ਏ, ਵੀ ਮਨ ਬੱਝਾ ਹੁੰਦਾ ਹਰ ਬੰਦੇ ਦਾ।
ਤੇ ਜੇ ਹਾਂਜੀ, ਹੂੰ
ਉਸ ਤਰ੍ਹਾਂ ਫਿਰ ਜਿਹੜਾ ਬੰਦਾ ਕਈ ਵਾਰ ਆਂਦਾ ਵੀ ਉਹ ਘੋੜੀ ਵੀ ਮੈਂ ਉਹ ਤੋਂ ਚੈੱਕ ਕਰਾਉਣੀ, ਫਿਰ ਆਪਾਂ ਉਹਨੂੰ ਸੱਦ ਲੈਂਦੇ ਹਾਂ।
ਜੀ। ਅੱਛਾ, ਹੁਣ ਜੇ ਘੋੜੀ ਘਾੜੀ ਰੋਕਣੀ ਹੋਵੇ ਕਿਸੇ ਭਰਾ ਨੇ ਤੇ ਰੋਕਣ ਦਾ ਵੀ ਆਪਣੇ ਤੋਂ ਕੋਈ ਚੱਕਰ?
ਬਿਲਕੁਲ ਸਾਰਾ ਕੁਛ ਅਰੇਂਜਮੈਂਟ ਹੈਗਾ ਵੀਰ, ਕਮਰੇ ਨੇ, ਜੇ ਛੋਟਾ ਬੱਚਾ ਵੀ ਨਾਲ ਹੋਵੇ ਤੇ ਉਹਦੇ ਵੀ ਕੋਈ ਚੱਕਰ ਨਹੀਂ ਗੀ, ਵੀ ਰੱਖ ਸਕਦੇ ਹਾਂ ਜਿੰਨੇ ਦਿਨ ਅਗਲੇ ਦੀ ਸੰਤੁਸ਼ਟੀ।
ਜੀ ਜੀ ਹੂੰ
ਆਪਾਂ ਇਹ ਨਹੀਂਗਾ ਵੀ ਇੱਕ ਜੰਪ ਲੈਣਾ, ਦੋ ਜੰਪ ਲੈਣਾ, ਜਿੰਨਾ ਘੋੜੀ ਜਿੰਨਾ ਚਿਰ ਪ੍ਰੋਪਰ ਹੀਟ ਨਹੀਂ ਛੱਡਦੀ, ਜਿੰਨਾ ਚਿਰ ਉਹਦਾ ਆਂਡਾ ਨਹੀਂ ਟੁੱਟਦਾ, ਓਨਾ ਚਿਰ ਆਪਾਂ ਜੰਪ ਜਿਵੇਂ ਡਾਕਟਰ ਦੀ ਕਹਿਣਗੇ ਆਪਾਂ ਉਵੇਂ ਹੀ ਰੱਖਾਂਗੇ।
ਹੂੰ ਹੂੰ ਜੀ, ਵੀ ਘੋੜੀ ਅਗਲੇ ਦੀ ਫਾਲਟ ਨਾ ਹੋਵੇ ਘੋੜੀ 'ਚ, ਤੁਸੀਂ ਗੱਭਣ ਕਰਾ ਕੇ ਤੋਰੋਗੇ।
ਹਾਂਜੀ, ਬਿਲਕੁਲ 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 ਬਿਲਕੁਲ।
ਜੀ। ਲੈ ਵੀ ਸੱਜਣੋ, ਭਰਾਵਾਂ ਨੇ ਘੋੜੇ ਬਾਰੇ ਸਾਰੀ ਜਾਣਕਾਰੀ ਆਪਾਂ ਨੂੰ ਦੇਤੀ। ਕਿਸੇ ਵੀ ਭਰਾ ਨੇ ਭਾਈ ਘੋੜਾ ਮਿਲਾਉਣਾ ਤੇ ਅਰਜਨ ਰੌਲੀ ਵਾਲੇ ਦਾ ਪੁੱਤ ਹੈ, ਬੇਤਾਬ ਘੋੜੇ ਦਾ ਪੁੱਤ ਹੈ, ਤੇ ਮਾਂ ਹੈਗੀ ਸੀ ਸੂਰੇ ਵਾਲੀ ਲਾਈਨ ਦੀ, ਗੁਲਜ਼ਾਰ ਲਾਈਨ ਦੀ ਮਾਂ ਹੈ।
ਸੂਰੇ ਵਾਲੇ ਲੈਣ ਦੀ, ਗੁਲਜ਼ਾਰ ਲੈਣ ਦੀ।
ਫੋਟੋ ਮੈਂ ਵਿੱਚ ਫੇਰ ਦੁਬਾਰੇ ਲਾਤੀ। ਤੇ ਕਹਿੰਦਾ ਭਾਪੀ ਦੋਵੇਂ ਜਿਹੜੀਆਂ ਮਾਂ ਵਾਲੇ ਪਾਸਿਓਂ ਵੀ ਤੇ ਬਾਪ ਵਾਲੇ ਪਾਸਿਓਂ ਵੀ ਦੋਵੇਂ ਖਾਨਦਾਨੀ ਧਾਕੜ ਹੈ। ਬਾਕੀ ਤੁਸੀਂ ਸਾਡੇ ਤੋਂ ਸੂਝਵਾਨ ਹੋ, ਤੁਸੀਂ ਸਿਆਣੇ ਬੈਠੇ ਹੋ, ਤੇ ਭਾਈ ਕਿਸੇ ਵੀ ਭਰਾ ਨੇ ਘੋੜੀ ਕਿਸੇ ਵੀ ਪ੍ਰਕਾਰ ਦੀ ਭਰਾਉਣੀ ਹੈ ਤੇ ਵੀਰ ਹੋਣਾ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ। ਅੱਛਾ, ਹੁਣ ਗੋਪੀ ਵੀਰ ਆਪਾਂ ਆ ਜਾਈਏ ਦੂਜੇ ਵਛੇਰੇ ਤੇ।
ਹਾਂਜੀ, ਇਹਦਾ ਨਾਮ ਹੈ ਕੋਹੀਨੂਰ।
ਇਹਦਾ ਨਾਂ ਕੀ ਰੱਖਤਾ ਜੀ? ਕੋਹੇਨੂਰ।
ਹਾਂਜੀ,
ਅੱਛਾ, ਇਹ ਕਿਹੜੇ ਦਾ ਹੈ ਜੀ?
ਇਹ ਜਿਉਣੇ ਦਾ।
ਜਿਉਣੇ ਘੋੜੇ ਦਾ।
ਹਾਂਜੀ।
ਇਹਦੀ ਉਮਰ ਕਿੰਨੀ ਹੋ ਗਈ?
ਇਹ ਹੋ ਗਿਆ ਸਾਢੇ ਛੱਬੀ ਸਤਾਈ ਮਹੀਨਿਆਂ ਦਾ।
ਅੱਛਾ, ਇਹ ਵੀ ਵਛੇਰਾ ਹੀ ਹੈ ਜੀ।
ਹਾਂਜੀ, ਅਜੇ ਦੁੱਧ ਆਂਦੇ।
ਤੇ ਮੰਨ ਕੇ ਚੱਲ ਦੁੱਧ ਦੰਦਾ ਜੇ, ਤੇ ਜੇ ਇਹਦੀ ਮਾਂ ਉਹੀ ਦੱਸੀ ਤੁਸੀਂ ਹਨਾ, ਉਹ ਸੇਮ ਹੀ ਹਨਾ।
ਹਾਂਜੀ ਹਾਂਜੀ। ਮਾਂ ਇਹਦੀ ਹੋਈ ਸੇਮ ਹੀ। ਹਾਂਜੀ ਹਾਂਜੀ।
ਅੱਛਾ, ਇਹਦੇ ਵਿੱਚ ਕੀ ਕੁਆਲਿਟੀ ਲੱਗਦੀ ਆਉਣ ਵਾਲੇ ਸਮੇਂ 'ਚ ਵੀ ਕਿੰਨੇ ਕੁ ਤੱਕ ਮਾਰ ਮਾਰੂਗਾ ਹਾਈਟ ਵਾਲੇ ਪਾਸੇ?
ਹਾਈਟ ਬਹੁਤ ਚੰਗੀ ਕਰੇਗਾ, ਸਾਢੇ ਤਰੇਹਠ ਚੌਂਹਠ ਦੇ ਕਰੀਬ ਹੋਣੇ ਦੀ ਹਾਈਟ ਹੈਗੀ ਹੈ।
ਹਾਂ।
ਤੇ ਦੂਜੀ ਗੱਲ, ਸਪੋਰਟਲੈਸ ਬੱਚਾ ਹੈ, ਦੋਵੇਂ ਬਰਾਬਰ ਬਿੱਲੀਆਂ, ਇਹ ਨਹੀਂਗਾ ਵੀ ਘੱਟ ਵੱਧ ਏ।
ਹੂੰ, ਅੱਖਾਂ ਦੋਵੇਂ ਬਿੱਲੀਆਂ ਜੀ। ਜੀ।
ਗੁਲਾਬੀਪਣ ਬਹੁਤ ਜ਼ਿਆਦਾ ਵਛੇਰੇ 'ਚ, ਤੁਸੀਂ ਵੇਖ ਹੀ ਲੈਣਗੇ ਵੀਰ ਭਰਾ ਵੀਡੀਓ ਦੇ ਵਿੱਚ।
ਹੂੰ ਹੂੰ
ਬਾਕੀ ਜਿਵੇਂ ਖੜਨੀ ਕਰਨੀ ਆਪਦੇ ਪਿਓ ਵਾਂਗੂ ਬੋਡੀ ਸਟਰਕਚਰ ਇਹਦਾ ਵੀ, ਆਉਣ ਵਾਲੇ ਟਾਈਮ 'ਚ ਚਲੋ ਉਮੀਦ ਹੈ ਵੀ ਚੰਗਾ ਘੋੜਾ ਤਿਆਰ ਹੋਏਗਾ ਇਹ ਵੀ।
ਜੀ, ਚੰਗਾ ਤਿਆਰ ਹੋਊਗਾ।
ਹਾਂਜੀ
ਬਾਕੀ ਸੱਜਣੋ ਇੱਕ ਗੱਲ ਹੋਰ ਹੈ, ਜਿੰਨੇ ਵੀ ਤੁਹਾਨੂੰ ਨਗੀਨੇ ਵਿਖਾਉਣੇ ਆ ਬਾਈ ਜੀ ਹੁਣਾਂ ਦੇ, ਕੋਈ ਵੀ ਤੁਹਾਨੂੰ ਚੰਗਾ ਲੱਗਦਾ A to Z ਤੇ ਬਾਈ ਹੁਣਾਂ ਦਾ ਸੰਪਰਕ ਕਰ ਲਿਓ, ਰੱਸਾ ਝੋਲੀ ਪੈ ਸਕਦਾ ਹੈ। ਤੁਸੀਂ ਵੀਰ ਹੁਣਾਂ ਦਾ ਭਾਈ ਇੱਕ ਵਾਰੀ ਗੱਲ ਕਰ ਲਿਓ, ਕੋਈ ਵੀ ਤੁਹਾਨੂੰ ਪਸੰਦ ਆਉਂਦਾ ਨਗੀਨਾ ਦਾ। ਅੱਛਾ, ਇਹਦੀ ਉਮਰ ਕਿੰਨੀ ਦੱਸੀ? ਛੱਬੀ ਸਤਾਈ ਮਹੀਨੇ ਜੀ।
ਹਾਂਜੀ ਹਾਂਜੀ
ਤੇ ਇਹਦੀ ਹਾਈਟ ਹੋ ਗਈ ਸਾਢੇ ਤਰੇਹਠ ਚੌਂਹਠ ਇੰਚ ਜੀ।
ਹਾਂਜੀ ਹਾਂਜੀ।
ਤੇ ਇਹਦੇ ਮੰਨ ਲਓ ਹਜੇ ਛੱਡਿਆ ਘੋੜੀਆਂ ਤੇ ਕਿ ਹਜੇ ਛੱਡੋਗੇ ਵੀ ਨਹੀਂ?
ਨਹੀਂ, ਅਜੇ ਨਹੀਂ ਵੀਰ,
ਕਿੰਨਾ ਟਾਈਮ ਨੂੰ ਛੱਡਣ ਲੱਗੋਗੇ?
ਹਜੇ ਵੀ ਆਹ ਸੀਜ਼ਨ ਟੱਪ ਕੇ ਅਗਲੇ ਸੀਜ਼ਨ ਚਲੋ ਆਪਾਂ ਛੱਡ।
ਸਾਲ ਨੂੰ ਛੱਡੋਗੇ ਜੇ ਜੀ।
ਹਾਂਜੀ ਹਾਂਜੀ।
ਅੱਛਾ, ਹੋਰ ਕੋਈ ਗੱਲਬਾਤ ਇਹ ਵਛੇਰੇ ਦੀ ਕੁਆਲਿਟੀ ਦੀ ਜੇ ਮੈਂ ਗੱਲ ਕਰਾਂ, ਇਹ ਵੀ ਘਰ ਦਾ ਹੀ ਆ ਹਨਾ ਆਪਣੇ?
ਇਹ ਵੀ ਬਾਕੀ ਸੁੱਖ ਵੀਰ ਜੀ ਤੁਹਾਨੂੰ ਇੱਕ ਗੱਲ ਦੱਸਦਾ ਮੈਂ, ਲਗਭਗ ਜਿੰਨੇ ਵੀ ਆਪਣੇ ਜਾਨਵਰ ਨੇ, ਕੋਈ ਇੱਕ ਇੱਕ ਹੀ ਘੋੜੀ ਹੈ ਜਿਹੜੀ ਆਪਾਂ ਬਾਹਰੋਂ ਲਿਆਂਦੀ ਸੀ, ਬਾਕੀ ਆਪਣੇ ਸਾਰੇ ਹੋਮ ਬਰੀਡ ਹੀ ਨੇ।
ਜੀ ਜੀ। ਹੂੰ
ਆਪਾਂ ਬਰੀਡਿੰਗ ਘਰੇ ਹੀ, ਆਪਾਂ ਬਰੀਡ ਕਰਕੇ ਬੱਚਾ ਘਰੇ ਹੀ ਤਿਆਰ ਕਰਦੇ ਹਾਂ।
ਹੂੰ ਇਹ ਵੀ ਗੱਲ ਬੜੀ ਵਧੀਆ ਹੁੰਦੀ ਹੈ, ਮਹੱਤਵਪੂਰਨ ਗੱਲ ਹੈ ਸੱਜਣੋ, ਕਿਉਂਕਿ ਚਲੋ ਖਰੀਦ ਵੇਚ ਵੀ ਚੱਲਦੀ ਰਹਿੰਦੀ ਹੈ, ਸਾਰਾ ਕੰਮ ਸਿਸਟਮ ਜਿਹੜਾ ਆਪਣਾ ਆਪਣਾ ਸ਼ੌਂਕ ਹੈ, ਪਰ ਜਿਹੜਾ ਘਰੇ ਅਸਲੀ ਬਰੀਡਰ ਤਾਂ ਉਹੀ ਹੈ ਨਾ ਜਿਹੜਾ ਘਰੇ ਬਰੀਡ ਤਿਆਰ
ਹਾਂਜੀ ਹਾਂਜੀ
ਬਿਲਕੁਲ ਬਿਲਕੁਲ।
ਕਰਕੇ ਤਾਂ ਹਨਾ ਵੀ
ਹਾਂਜੀ।
ਪੈਸੇ ਲਾ ਕੇ ਤੇ ਚਲੋ ਮਿਲ ਹੀ ਜਾਂਦੀ ਹੈ ਜੀ ਚੀਜ਼।
ਜੀ ਘਰੇ ਪੈਦਾ ਕਰਨੀ ਔਖੀ ਹੈ, ਮਿਹਨਤ ਕਰਕੇ ਬੰਦਾ ਸਟਰਗਲ ਕਰਕੇ ਤੇ ਇੱਥੋਂ ਤੱਕ ਅੱਜ ਦੇ ਟਾਈਮ 'ਚ ਬਈ ਪਹੁੰਚਣਾ ਬਹੁਤ ਔਖਾ ਹੈ।
ਬਿਲਕੁਲ ਜੀ।
ਸੋ ਆਪਾਂ ਨੂੰ ਕਈ ਵਾਰ ਨਾ ਅਗਲੇ ਪਾਸੇ ਮੈਂ ਕਹਿੰਦਾ ਹੁੰਦਾ ਵੀ ਚੀਜ਼ਾਂ ਦਿਸ ਜਾਂਦੀਆਂ ਸ਼ੀਸ਼ਾ, ਪਰ ਉਹਦੀ ਪਿਛਲੇ ਦੀ ਮਿਹਨਤ ਨਹੀਂ ਦੀਦੀ। ਬਈ ਜੇ ਮੰਨ ਲਓ ਗੱਲ ਕਰਾਂ ਸਾਹਨ ਘੋੜਿਆਂ ਦੇ ਵਿੱਚ ਕੋਈ ਦਿੱਕਤਾਂ ਦਾ ਵੀ ਸਾਹਮਣਾ ਕਰਨਾ ਪਿਆ ਹੁਣ ਤੱਕ, ਜਾਂ ਉਹ ਵੀ ਸਾਂਝ ਪਾ ਦਈਏ ਕੋਈ ਗੱਲ?
ਦਿੱਕਤਾਂ ਤੇ ਵੀਰ ਚਲੋ ਜਿਵੇਂ ਸੁੱਖ ਦੁੱਖ ਦੁਨੀਆ ਦੇ ਜਿਵੇਂ ਚੱਲਦੇ ਉਸ ਤਰ੍ਹਾਂ ਹੀ ਹੈ।
ਜੀ।
ਬਾਕੀ ਜੇ ਗੱਲ ਕਰੀਏ ਕੋਈ ਆਪਾਂ ਨੂੰ ਸਾਂਭਣ ਦੀ ਦਿੱਕਤ ਆਈ ਹੋਵੇ ਜਾਂ ਕੋਈ ਨੌਲੇਜ ਦੀ ਦਿੱਕਤ, ਉਹ ਸਾਨੂੰ ਨਹੀਂ ਆਈ, ਕਿਉਂ ਮੈਨੂੰ ਪਹਿਲਾਂ ਐਕਸਪੀਰੀਅੰਸ ਘਰੇ ਬਹੁਤ ਮਿਲ ਗਿਆ।
ਹਾਂ, ਤੁਹਾਡੀ ਏਜ ਕਿੰਨੀ ਹੈ ਗੋਪੀ ਬਾਈ?
ਮੇਰੀ ਬਾਈ ਜੀ ਅਠਾਈ ਸਾਲ ਉਮਰ ਹੈ।
ਹੂੰ
ਤੇ ਬਾਪੂ ਜੀ ਜਿਵੇਂ ਚਲੋ ਪੁਰਾਣੇ ਰੱਖਦੇ ਸੀ, ਸਾਰਾ ਗੁਣ ਇਹਨਾਂ ਕੋਲ ਸੀ ਪੁਰਾਣੇ, ਵੀ ਕੋਈ ਦਿੱਕਤ ਆਈ ਨਹੀਂ ਕਿਸੇ ਤਰ੍ਹਾਂ ਦੀ।
ਜੀ। ਹੂੰ ਹੂੰ ਤੇ ਨਵੀਂ ਪੀੜ੍ਹੀ ਜਿਹੜਾ ਤੇਰਾ ਮੁੰਡਾ ਹੁਣ ਕਿੰਨੇ ਚਿਰ ਦਾ ਹੋ ਗਿਆ ਬਾਈ?
ਉਹ ਬਾਈ ਜੀ ਦੋ ਸਾਲ ਦਾ ਹੋ ਗਿਆ ਹੁਣ।
ਉਹਨੂੰ ਸ਼ੌਂਕ ਹੈਗਾ ਹੁਣ ਜਵਾਕ ਜੇ ਨੂੰ ਹਨਾ?
ਤੁਸੀਂ ਵੇਖਿਆ ਹੀ ਸੀ ਇੱਥੇ ਭੱਜਾ ਫਿਰਦਾ ਸੀ ਵਿੱਚ।
ਉਹ ਵੀ ਨਾ ਬਾਈ ਤੋਂ ਅਸੀਂ ਤਾਂ ਚਲੋ ਡਰਦੇ ਸੀਗੇ, ਤੇ ਬਾਈ ਤੋਂ ਰੱਸਾ ਖੋਹਦਾ ਸੀਗਾ ਪਤੰਦਰ ਵੀ ਮੈਨੂੰ ਘੋੜੀ ਫੜਾ ਹਨਾ, ਤੇ ਵੀ ਮੈਂ ਵੀ ਫੜਨੀ ਆ।
ਤੁਸੀਂ ਵੇਖਿਆ ਹੀ ਹੈ ਵੀਡੀਓ ਦੇ ਵਿੱਚ।
ਹਾਂ, ਤੇ ਬਹੁਤ ਉਹਨੂੰ ਜਵਾਕ ਬੱਚਿਆਂ ਤੋਂ ਹੌਲੀ ਹੌਲੀ ਜਦੋਂ ਆਪਾਂ ਕਹਿ ਦਈਏ ਹਨਾ ਵੀ ਆਹ ਉਮਰੇ ਜਦੋਂ ਸ਼ੌਂਕ ਹੱਡੀ ਰਚ ਗਿਆ, ਤੇ ਇਹ ਸ਼ੌਂਕ ਤਾਂ ਬਾਈ ਚਾਰ ਇਹ ਇਹ ਉਹ ਨਾ ਉਹ ਦੂਜਾ ਨਸ਼ਾ ਬੰਦਾ ਕਰਦਾ ਹੋਵੇ ਤੇ ਬੰਦਾ ਲੁਕਾਉਂਦਾ, ਤੇ ਇਹ ਜਿਹੜਾ ਨਸ਼ਾ ਹੁੱਬ ਕੇ ਦੱਸਦਾ ਚਾਰ ਬੰਦਿਆਂ 'ਚ, ਬੰਦਾ ਖੁਸ਼ ਹੋ ਕੇ ਵੀ ਯਾਰ ਸਾਨੂੰ ਤਾਂ ਭਾਈ ਘੋੜਿਆਂ ਦਾ ਨਸ਼ਾ ਹੈ।
ਹਾਂਜੀ, ਬਸ।
ਤੇ ਇਹ ਇੱਕ ਮੈਨੂੰ ਲੱਗਦਾ ਵੀ ਆਉਣ ਵਾਲੀ ਪੀੜ੍ਹੀ ਹੈ ਜਿਹੜੀ, ਜੇ ਇੱਧਰ ਵੀ ਧਿਆਨ ਦੇਵੇ ਤੇ ਚਾਰ ਰੁਪਈਏ ਇਹਦੇ 'ਚ ਸੋਹਣੇ ਆ।
ਬਿਲਕੁਲ ਜੀ,
ਜੇ ਮੈਂ
ਬਿਲਕੁਲ, ਬਹੁਤ ਵਧੀਆ ਕੀਤਾ।
ਹਾਂਜੀ
ਅੱਛਾ ਮਾਲਕ ਜੀ, ਮੈਂ ਤੁਹਾਡੇ ਤੋਂ ਇੱਕ ਹੋਰ ਗੱਲ ਪੁੱਛਦਾ ਵੀ ਬੜਾ ਟਾਈਮ ਹੋ ਗਿਆ ਜੱਦੀ ਪੁਸ਼ਤੀ ਜਿੱਦਾਂ ਸ਼ੌਂਕ ਹੈ ਘੋੜਿਆਂ ਦਾ, ਜੇ ਮੈਂ ਪਰਿਵਾਰ ਨੂੰ ਦੇਣ ਦੀ ਗੱਲ ਕਰਾਂ ਤੇ ਵਿਰਕ ਪਰਿਵਾਰ ਨੂੰ ਕੀ ਘੋੜਿਆਂ ਦੀ ਦੇਣ ਹੈ ਜੀ?
ਹਾਂਜੀ ਹਾਂਜੀ ਹਾਂਜੀ। ਦੇਣ ਮਹਾਰਾਜ ਨੇ ਬੜਾ ਕੁਛ ਦਿੱਤਾ ਜੀ, ਇਹਨਾਂ ਦੀ ਦੇਣ ਹੀ ਆਪਾਂ ਮੰਨ ਲਓ ਸੱਜਣਾ ਮਿੱਤਰਾਂ ਨਾਲ ਮਿਲਾਪ ਬਣਾਇਆ।
ਜੀ ਜੀ
ਹਰਿਆਣੇ 'ਚ ਤੁਰ ਜਾਈਏ, ਪੰਜਾਬ 'ਚ ਤੁਰ ਜਾਈਏ, ਕਰਨਾਟਕਾ 'ਚ ਤੁਰ ਜਾਈਏ, ਮਹਾਰਾਸ਼ਟਰ ਤੁਰ ਜਾਈਏ, ਸਾਰੇ ਆਪਣੇ ਸੱਜਣ ਸਤਿਕਾਰ ਕਰਦੇ ਨੇ, ਸਿਰਫ ਇਹਨਾਂ ਘੋੜਿਆਂ ਨਹੀਂ ਦੇਣ ਤੇ।
ਜੀ। ਹਾਂ ਹਾਂ ਜੀ
ਘੋੜੇ ਘੋੜੀਆਂ ਨੇ ਬਹੁਤ ਕੁਝ ਦਿੱਤਾ ਤੇ ਬੜੇ ਚੰਗੇ ਤੋਂ ਚੰਗੇ ਬੰਦੇ ਮਿਲਾਏ ਜੀ ਇਹਨਾਂ।
ਜੀ।
ਇਹਨਾਂ ਲਈ ਆਪਾਂ ਦੇਣ ਦੇ ਹੀ ਨਹੀਂ ਸਕਦੇ, ਇਹ ਗੁਰੂ ਸਾਹਿਬ ਦੀ ਸਵਾਰੀ ਹੈ ਜੀ।
ਹਾਂ ਹਾਂ, ਸਤਿਕਾਰ ਹੈ
ਹੈਂ ਬਸ ਉਹ ਆਪਾਂ ਇਹਨਾਂ ਦਾ ਜਿੰਨਾ ਸਤਿਕਾਰ ਕਰੀਏ ਉਨਾ ਹੀ ਥੋੜ੍ਹਾ।
ਜੀ।
ਅੱਜ ਤੁਸੀਂ ਆਏ ਜੇ ਤੇ ਤੁਸੀਂ ਵੀ ਇਹਨਾਂ ਦੀ ਬਦੌਲਤ ਹੀ ਆਏ।
ਇਹਨਾਂ ਦੀ ਕੋਈ ਸ਼ੱਕ ਨਹੀਂ ਬਾਈ, ਦੇਵਤੇ ਵਾਕਈ ਦੇਵਤੇ ਆ,
ਬਿਲਕੁਲ
ਹਾਂਜੀ,
ਬੜਾ ਪਵਿੱਤਰ ਜਾਨਵਰ ਆ ਇਹ ਜੇ ਕੋਈ ਸਮਝੇ ਤਾਂ।
ਬਿਲਕੁਲ ਜੀ,
ਸਾਡੇ ਗੁਰੂਆਂ ਨੇ ਇੰਨਾ ਸਤਿਕਾਰ ਦਿੱਤਾ ਹੈ, ਸ਼ਹੀਦਾਂ ਸਿੰਘਾਂ ਦੇ ਨਾਲ ਇਹਨਾਂ ਨੂੰ ਸ਼ਹੀਦੀ ਤਗਮੇ ਦਿੱਤੇ ਗਏ ਆ ਹਨਾ।
ਬਿਲਕੁਲ
ਤੇ ਆਪਾਂ ਜਿੰਨੀ ਵੀ ਸਾਂਭ ਸੰਭਾਲ ਕਰ ਸਕਦੇ ਆ ਉਹ ਤਾਂ ਘੱਟ ਹੈ, ਜਿੰਨਾ ਵੀ ਸਤਿਕਾਰ ਹੁੰਦਾ।
ਬਿਲਕੁਲ ਜੀ, ਬਿਲਕੁਲ।
ਸੋ ਇਹ ਦਿੰਦੇ ਵੀ ਤਾਂ ਹੀ ਆ ਬਾਈ ਜੇ ਅੱਜ ਦੋ ਸਾਹਣ ਘੋੜੇ ਖੜੇ ਆ, ਤੇ ਇਹ ਵੀ ਤੁਹਾਡੇ ਸਤਿਕਾਰ ਦਾ ਇੱਕ ਨਤੀਜਾ ਹੈ ਵੀ ਯਾਰ ਆਪਾਂ ਨੂੰ ਪ੍ਰਮਾਤਮਾ ਨੇ ਏਡੀਆਂ ਸੋਹਣੀਆਂ ਚੀਜ਼ਾਂ ਬਖਸ਼ਤੀਆਂ।
ਹਾਂਜੀ,
ਅੱਛਾ, ਹੁਣ ਗੱਲ ਕਰਦੇ ਆਪਾਂ ਆਪਣੀਆਂ ਘੋੜੀਆਂ ਦੀ। ਪਹਿਲਾਂ ਕਿਹੜੀ ਘੋੜੀ ਵਿਖਾਉਣੀ ਬਾਈ?
ਪਹਿਲਾਂ ਜਿਹੜੀ ਆਪਾਂ ਰੋਲੀ ਵਾਲੇ ਅਰਜਨ ਦੀ, ਉਹ ਜਿਹੜੀ ਵੇਖਣ ਚ ਤੁਸੀਂ ਆਪਾਂ ਵੇਖਿਆ ਦੋ ਚਾਰ ਮਿੰਟ 'ਚ ਹੀ ਉਹਨੇ ਆਪਣਾ ਸਾਰਾ ਸ਼ੋਟ ਦੇ ਦਿੱਤੇ।
ਦਿਖਾਓ। ਹਾਂਜੀ, ਬਹੁਤ ਸੋਹਣੀ ਖੜੀ। ਹਾਂ ਜੀ।
ਖੜਨੀ ਕਰਨੀ ਕਿੱਡੀ ਚੰਗੀ ਉਸ ਘੋੜੀ ਦੀ।
ਅੱਛਾ, ਇਹ ਅਰਜਨ ਰੌਲੀ ਵਾਲੇ ਦੀ ਹੈ।
ਇਹ ਰੋਲੀ ਵਾਲੇ ਅਰਜਨ ਦੀ ਏ।
ਅੱਛਾ, ਇਹਦੀ ਉਮਰ ਕਿੰਨੀ ਹੈ ਜੀ?
ਇਹਦੀ ਸਾਢੇ ਸੱਤ ਸਾਲ ਉਮਰ ਹੈ ਵੀਰ।
ਸਾਢੇ ਸੱਤ ਸਾਲ।
ਹਾਂਜੀ,
ਤੇ ਇਹ ਮੰਨ ਲਓ ਆਪਣੇ ਕੋਲ ਕਿੰਨੇ ਕੁ ਟਾਈਮ ਦੀ ਹੈ?
ਇਹ ਆਪਣੇ ਕੋਲ ਹੋ ਗਏ ਦੋ ਦੋ ਢਾਈ ਸਾਲ ਹੋ ਗਏ ਇਹਨੂੰ ਲਈ ਨੂੰ।
ਅੱਛਾ, ਤੁਸੀਂ ਬਾਹਰੋਂ ਲਿਆਏ ਸੀ
ਵੀ ਆਪਣੇ ਸੱਜਣ ਹੀ ਸਨ, ਘਰ ਵਰਗੀ ਗੱਲ ਹੀ ਸੀਗੀ, ਉਹਨਾਂ ਤੋਂ ਫਿਰ ਲੈ ਕੇ ਆਏ ਸੀਗੇ।
ਜੀ। ਅੱਛਾ, ਇਹਦੀ ਹਾਈਟ ਇਸ ਟਾਈਮ ਗੋਪੀ ਕਿੰਨੀ ਹੈ ਬਾਈ?
ਇਹਦੀ ਬਾਈ ਜੀ ਇਕਾਹਠ ਇੰਚ ਹਾਈਟ ਏ।
ਇਕਾਹਠ ਇੰਚ ਹੈ।
ਹਾਂਜੀ,
ਤੇ ਇਹਦਾ ਮੰਨ ਕੇ ਚੱਲੋ ਵੀ ਹੁਣ ਗੱਭਣ ਹੈ ਕਿ ਜਾਂ?
ਇਹ ਆਪਾਂ ਚੈੱਕ ਪਾਸ ਹਜੇ ਨਹੀਂ ਹੋਈ ਵੀਰੇ, ਤੇ ਨਵਾਬ ਤੋਂ ਹੀ ਮੇਟ ਕਰਵਾਈ
ਜੀ।
ਮੰਨ ਲਓ ਵੀਹ ਕੁ ਦਿਨ ਹੋ ਗਏ,
ਏ, ਵੀਹ ਬਾਈ ਦਿਨ ਹੀ ਹੋਏ ਅਜੇ।
ਅੱਛਾ ਜੀ।
ਵੀਹ ਬਾਈ ਦਿਨ,
ਅੱਛਾ, ਇਹਦਾ ਕੋ ਇਹਦਾ ਵਿਚਾਰ ਤਾਂ ਬਣ ਹੀ ਸਕਦਾ ਹੈ ਨਾ ਜੇ ਕਿਸੇ ਨੂੰ ਭਰਾ ਨੂੰ ਪਸੰਦ ਆਵੇ, ਜਿੱਦਾਂ ਮੈਂ ਕਹਿ ਹੀ ਦਿੱਤਾ।
ਕੋਈ ਗੱਲ ਨਹੀਂ, ਕਰ ਲਾਂਗੇ।
ਹਾਂ, ਵੀ ਇਹਦੇ ਖਾਤਰ ਵੀ ਸੱਜਣੋ ਘੋੜੀ ਲੈਣੀ ਹੈ ਨਾ। ਤੇ ਸਵਾਰੀ ਸੂਰੀ ਸੱਚ ਆਪਣੇ ਤੋਂ ਤਾਂ ਟਾਈਮ ਹੈ ਨਹੀਂ ਸੀ ਅੱਜ।
ਸਵਾਰੀ ਦੀ ਪਾਸ ਹੈ ਵੈਸੇ।
ਅੱਛਾ, ਕਰਾਉਂਦੀ ਹੈ ਸਵਾਰੀ ਜੀ।
ਹਾਂਜੀ ਹਾਂਜੀ, ਬਹੁਤ ਵਧੀਆ।
ਤੇ ਸੁਭਾਅ ਪੱਖੋਂ ਕਿੱਦਾਂ?
ਤੁਸੀਂ ਆ ਵੇਖੀ ਆਪੇ ਵੀ ਕੋਈ ਆਪਣੇ ਜਿੰਨੇ ਵੀ ਜਾਨਵਰ ਹੈ ਕਰੀਬ ਕਰੀਬ ਸਾਰੇ ਹੀ ਸਹੀ ਨੇ।
ਬਿਲਕੁਲ ਸਪੋਰਟਲੈਸ ਹੈ।
ਕੋਈ
ਜੀ ਜੀ।
ਹਾਂਜੀ,
ਅੱਛਾ, ਹੁਣ ਗੱਲ ਆ ਜਾਂਦੀ ਹੈ ਬਾਈ, ਮੰਨ ਕੇ ਚੱਲ ਵੀ ਇਹਦਾ ਇਹਦਾ ਮਾਂ ਕਿਹੜੀ ਸੀ ਇਹਦੀ ਘੋੜੀ ਦੀ?
ਇਹ ਘੋੜੀ ਵੀਰੇ ਹਬੋਰ ਲਾਈਨ ਦੀ ਮਾਂ ਸੀ ਤੇ ਆਪ ਆ ਗਈ ਰੌਲੀ ਵਾਲੇ ਦੀ।
ਰੌਲੀ ਵਾਲੇ ਦੀ ਹੈ ਨਾ ਜੀ।
ਹਾਂਜੀ ਹਾਂਜੀ,
ਤੇ ਸੱਜਣੋ ਇਕਾਹਠ ਇੰਚ ਦੀ ਘੋੜੀ ਹੈ ਭਾਈ, ਤੇ ਇਹਦੇ ਖਾਤਰ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ ਘੋੜੀ। ਬਾਕੀ ਤੁਸੀਂ ਕੁਆਲਿਟੀ ਪੱਖੋਂ ਚੈੱਕ ਕਰ ਲਈ, ਭੁਰੀਆਂ ਭੁਰੀਆਂ ਓਕੇ ਹੈ।
ਬਿਲਕੁਲ ਸਾਫ ਹੈ ਵੀਰ।
ਅੱਛਾ, ਹੁਣ ਅਗਲੀ ਕਿਹੜੀ ਵਿਖਾਈਏ ਜੀ?
ਉਹਦੇ ਨਾਲ ਜਿਹੜੀ ਉਸ ਤੋਂ ਬਾਅਦ ਆਪਾਂ ਜਿਹੜੀ ਵਛੇਰੀ ਸਾਢੇ ਚਾਰ ਸਾਲ ਉਹਦੀ ਉਮਰ ਏ ਤੇ ਸ਼ਕਤੀ ਘੋੜੇ ਦੀ ਉਹ ਆਪ ਏ।
ਠੀਕ ਹੈ ਜੀ। ਸ਼ਕਤੀ ਘੋੜੇ ਦੀ ਬਾਈ ਰਾਜੇ ਪੀਟੀ ਕੋਲੇ ਹੁੰਦਾ ਸੀ ਜਿਹੜਾ।
ਉਹ ਹਾਂ, ਜਿਹਦੀ ਖੜਨੀ ਕਰਨੀ ਤੂੰ ਆਨਾ ਬਾਈ ਬਹੁਤ ਚੰਗੀ ਏ।
ਹਾਂ, ਅੱਛਾ, ਇਹ ਕਿੰਨੇ ਚਿਰ ਦੀ ਹੈ?
ਤੇ ਇਹ ਵੀਰ ਚਾਰ ਸਾਢੇ ਚਾਰ ਸਾਲ ਦੀ ਏ।
ਜੀ।
ਉਹ ਵੀ ਆਪਣੇ ਫਾਰਮ ਦੀ ਹੋਮ ਬਰੀਡ ਹੀ ਏ, ਵੀ ਨਿੱਕੀ ਜਿਹੀ ਵੀ ਅਸੀਂ ਲੈ ਕੇ ਆਏ ਸੀਗੇ, ਕੋਈ ਦੋ ਕੁ ਢਾਈਆਂ ਮਹੀਨਿਆਂ ਦੀ ਅਸੀਂ ਲਏ ਸੀ ਉਹ।
ਹੋਮ ਬਰੀਡ। ਹੂੰ ਜੀ।
ਹਾਂਜੀ।
ਅੱਛਾ, ਇਹਦੀ ਹਾਈਟ ਐਸ
ਇਹਦੀ ਵੀ ਵੀਰੇ ਇਕਾਹਠ ਇਕਾਹਠ ਇੰਚ ਹਾਈਟ ਹੈ ਉਹਦੀ।
ਇਕਾਹਠ ਇੰਚ ਹੈ।
ਹਾਂਜੀ ਹਾਂਜੀ।
ਤੇ ਬਾਕੀ ਇਹ ਹੁਣ ਹਜੇ ਛੱਡਿਆ ਘੋੜਾ ਇਹਦੇ ਤੇ ਕਿੱਦਾਂ?
ਇਹ ਵੀਰੇ ਸੂਈ ਸੀ ਪਿੱਛੇ ਜੇ, ਬੱਚਾ ਸੇਲ ਕਰਤਾ, ਹੁਣ ਫਿਰ ਇਹਨੂੰ ਘੋੜਾ ਅਜੇ ਹੀਟ 'ਚ ਘੋੜੀ, ਆਪਾਂ ਹੁਣ ਘੋੜਾ ਮਿਲਾਵਾਂਗੇ।
ਹੂੰ ਜੀ।
ਹਾਂਜੀ।
ਆਏ
ਪਹਿਲਾਂ ਪਹਿਲਾਂ ਤਾਂ ਨਹੀਂ ਮਿਲਾਇਆ, ਠੰਡ ਦਾ ਟਾਈਮ ਸੀ।
ਠੰਡ ਦਾ ਟਾਈਮ ਸੀ ਵੀ ਹੁਣ ਰੁੱਤ ਸਹੀ ਆ ਗਈ।
ਜੀ ਜੀ।
ਹਾਂਜੀ ਹਾਂਜੀ
ਹਾਂਜੀ।
ਅੱਛਾ, ਹੁਣ ਇੱਕ ਨਾ ਬੱਚਾ ਵਿਖਾਇਆ ਸੀ ਆਪਾਂ ਆਪਣੇ ਘੋੜੇ ਦਾ ਨਾ, ਉਹ
ਉਹ ਬਸ਼ੇਰੀ।
ਹਾਂ,
ਬਸ਼ੇਰੀ ਜਿਹੜੀ ਆਹ ਸੱਜਣੋ ਬਸ਼ੇਰੀ ਦੇਖੋ ਤੁਸੀਂ, ਘੋੜੇ ਦੇ ਰਿਜ਼ਲਟ ਚੈੱਕ ਕਰੋ ਇੱਕ ਵਾਰੀ ਵੀ ਕਿੰਨੇ ਟੌਪ ਦਾ ਰਿਜ਼ਲਟ ਹੈ।
ਹਾਂਜੀ ਹਾਂਜੀ।
ਬਾਕੀ ਭਾਈ ਜਾਨਵਰ ਜ਼ਿਆਦੇ ਸੀ ਤੇ ਸਾਡੇ ਤੋਂ ਨਵਾਈ ਨਹੀਂ ਗਈ ਅੱਜ, ਹਨਾ?
ਬਿਲਕੁਲ।
ਤੇ ਪਰ ਜਿੱਦਾਂ ਦੀ ਵੀ ਹੈ ਕਬੂਲ ਕਰਿਓ ਤੁਸੀਂ, ਕੁਆਲਿਟੀ ਪੱਖ ਤੋਂ ਵੇਖੋ, ਹਨਾ ਜੀ,
ਸਹੀ ਹੈ।
ਸਹੀ ਗੱਲ ਹੈ।
ਕੁਆਲਿਟੀ ਬਹੁਤ ਵਧੀਆ ਹੈ ਵਸ਼ੇਰੀ ਦੀ। ਇਹ ਕਿੰਨੇ ਚਿਰ ਦੀ ਹੈ?
ਬੰਤਰਾਂ ਬਹੁਤ। ਇਹ ਪੰਜ ਮਹੀਨਿਆਂ ਦੀ ਹੋ ਗਈ ਵੀਰ।
ਪੰਜ ਮਹੀਨੇ ਦੀ ਹੋਈ ਹੈ ਜੇ, ਤੇ ਗਰੋਥ ਘਰਾ ਦੀ ਵੀ ਬੜੀ ਚੰਗੀ ਹੈ।
ਹਾਂਜੀ ਹਾਂਜੀ। ਬਸ ਫਿਰ ਉਹ ਦੂਜੀ ਜਿਹੜੀ ਆਪਾਂ ਘੋੜੀ ਦੀ ਉਹ ਜਿਹੜੀ ਉਹ ਇਹਦੀ ਮਾਂ ਆਪਣੇ ਫਾਰਮ ਤੇ ਜਿਹੜੀ ਤੁਸੀਂ ਕੀਤੀ ਸੀ ਆਪਾਂ ਬਾਅਦ ਚੋਂ, ਉਹ ਜਿਹੜੀ ਉਹਦੀ ਉਮਰ ਹੋ ਗਈ ਹੈ, ਦੋ ਦੋ ਦੰਦ ਲੱਗੀ ਸੀ ਉਹ ਜਿਹੜੀ ਆਪਾਂ ਘਰੇ ਕਰਕੇ ਆਏ ਸੀਗੇ ਹੁਣੇ ਸ਼ੋਲਡਰ ਪਾ ਕੇ ਤੇ।
ਹਾਂਜੀ, ਜਿਹੜੀ ਆਪਾਂ ਬਾਹਰ ਖਿਲਾਰੀ ਸੀ ਘੋੜੀ ਹੁਣ, ਜਿਹੜੀ ਬਾਹਰ ਖੜੀ ਸੀ।
ਹਾਂਜੀ, ਬਾਹਰ ਖੜੀ ਸੀ ਜਿਹੜੀ, ਉਹ ਇਹਦੀ ਮਾਂ ਹੈ, ਆਪ ਉਹ ਪ੍ਰਿੰਸ ਡੋੜ ਦੀ।
ਹਾਂਜੀ ਹਾਂਜੀ। ਹੂੰ ਹੂੰ ਤਾਂ ਉਧਰੋਂ ਵੀ ਪ੍ਰਿੰਸ ਡੋਡ ਵਾਲਾ ਕੋਈ ਪਾ ਹਨਾ।
ਹਾਂ, ਤੇ ਉਧਰੋਂ ਨਵਾਬ ਦੀ ਇਹ ਬੱਚੀ ਹੈ। ਹੁਣ ਫੇਰ ਉਹ ਗੱਭਣ ਹੈ ਨਵਾਬ ਤੋਂ ਹੀ।
ਅੱਛਾ, ਇਹ ਵੀ ਦੇ ਦੋਗੇ ਜੇ ਕੋਈ ਵਿਚਾਰ ਬਣੇ ਕੇ ਰੱਖਣੀ ਇਹ?
ਬਸ਼ੇਰੀ ਦਾ ਕੋਈ ਕੋਈ ਨਹੀਂ, ਕਰ
ਹਾਂ
ਨਹੀਂ ਕੋਈ
ਲਾਂਗੇ, ਇਹਦੇ ਹਜੇ ਬੰਦੀ ਏ, ਵੱਡੀ ਕਰ ਲਈਏ ਥੋੜੀ ਜੀ। ਇੱਕ ਨਾਲੇ ਕਰੇ ਰਿਜ਼ਲਟ ਨਵਾਬ ਦਾ ਪਹਿਲਾ ਰਿਜ਼ਲਟ ਏ।
ਹਾਂ ਨਾ ਜੀ। ਅੱਛਾ, ਟੋਟਲ ਪਹਿਲਾ ਰਿਜ਼ਲਟ ਆਇਆ ਹਜੇ ਜੀ।
ਹਾਂਜੀ ਹਾਂਜੀ।
ਹੁਣ ਆਉਣ ਵਾਲੇ ਸਮੇਂ 'ਚ ਮੰਨ ਲਓ ਕਿੰਨੇ ਕੁ ਟਾਈਮ ਤੱਕ ਰਿਜ਼ਲਟ ਬਾਕੀ ਆ ਜਾਣਗੇ?
ਹੁਣ ਚਲੋ ਆ ਜਾਣਗੇ ਗਾਂ, ਬਸ ਦੋ ਚਾਰ ਦਿਨਾਂ ਦੀ ਗੱਲ ਹੀ ਹੈ ਵੀਰ ਹੁਣ ਤੇ।
ਅੱਛਾ ਜੀ।
ਹਾਂਜੀ ਹਾਂਜੀ।
ਲੈ ਵੀ ਸੱਜਣੋ, ਇਹ ਰਿਜ਼ਲਟ ਹੈ ਘੋੜੀ ਦਾ, ਤੇ ਘੋੜਾ ਤੁਹਾਨੂੰ ਭਾਈ ਅਸੀਂ ਵਿਖਾਇਆ ਨਵਾਬ, ਤੇ ਕਿਵੇਂ ਲੱਗਿਆ ਫਿਰ ਤੋਂ ਬੇਨਤੀ ਹੈ ਵੀ ਭਾਈ ਦੱਸ ਦਿਓ। ਤੇ ਘੋੜੀ ਭਰਾਉਣੀ ਤੇ ਤੁਹਾਨੂੰ ਸ਼ੀਸ਼ਾ ਦਿਖਾਤਾ ਵੀ ਇਦਾਂ ਦੇ ਬੱਚੇ ਆਉਣ ਵਾਲੇ ਸ਼ੁਰੂ ਹੋ ਗਏ। ਪਹਿਲਾ ਬੱਚਾ ਤੁਹਾਡੀ ਕਚਹਿਰੀ 'ਚ ਰੱਖਿਆ, ਸੋ ਕਿਵੇਂ ਲੱਗਾ ਉਹ ਵੀ ਭਰਾਵਾਂ ਨੂੰ ਇਸ ਬਾਬਤ ਵੀ ਜ਼ਰੂਰ ਦੱਸ ਦਿਓ। ਅੱਛਾ ਭਾਈ, ਹੁਣ ਕਿਹੜੀ ਰਹਿ ਗਈ? ਇੱਕ ਆਪਾਂ ਇੱਥੇ ਦਿਖਾਈ ਸੀ ਹੁਣ।
ਬਸ਼ੇਰੀ ਜਿਹੜੀ ਦੋ ਦੰਦ ਉਹ ਵੀ ਗੱਭਣ ਏ ਸਾਢੇ ਨੌ ਮਹੀਨਿਆਂ ਦੀ, ਉਹ ਤੋਂ ਨਵਾਬ ਤੋਂ ਹੀ।
ਹਾਂਜੀ। ਅੱਛਾ, ਕਿਹੜੇ ਘੋੜੇ ਤੋਂ? ਨਵਾਬ ਤੋਂ ਹੀ।
ਹਾਂਜੀ।
ਇਹ ਆਪ ਕਿਹੜੇ ਦੀ ਹੈ?
ਆਪ ਹੋਏ ਇਹਦੀ ਸੂਰੇ ਵਾਲੇ ਲੈਣ ਦੀ।
ਅੱਛਾ, ਇਹਦੀ ਉਮਰ ਕਿੰਨੀ ਹੈ?
ਹਾਂਜੀ। ਇਹ ਦੋ ਦੰਦ ਲੱਗੀ ਬਾਈ ਜੀ ਅਜੇ।
ਹਾਈਟ ਕਿੰਨੀ ਹੈ?
ਹਾਈਟ ਉਹਦੀ ਇਕਾਹਠ ਤੇ ਬਾਹਠ ਦੇ ਵਿੱਚ ਏ।
ਕਾੜ ਬਾੜ ਹੀ ਰੱਖੀ ਹੈ ਬਾਈ, ਇਹ ਕੀ ਚੱਕਰ ਹੈ?
ਬਸ ਘੋੜੀਆਂ ਵੱਡੀਆਂ ਵੀ ਸੀ, ਚਲੋ ਤੁਹਾਨੂੰ ਦੱਸਿਆ ਬਹੁਤ ਚੰਗੀ ਘੋੜੀ ਸੀ, ਉਹ ਗੁਜ਼ਰ ਗਈ।
ਜੀ ਜੀ,
ਤੇ ਗੱਲ ਇਹ ਵੀ ਲੈਣ ਦੀਆਂ ਘੋੜੀਆਂ ਨੇ ਵੀਰ, ਇਕਾਹਠ ਬਾਹਠ ਹੀ ਬਹੁਤ ਹੋ ਜਾਂਦੀਆਂ।
ਬਿਲਕੁਲ ਬਿਲਕੁਲ ਬਿਲਕੁਲ।
ਕਹਿਣ ਨੂੰ ਆਪਾਂ ਇਹਨਾਂ ਨੂੰ ਚੌਂਹਠ ਕਹਿ ਸਕਦੇ ਹਾਂ, ਪਰ ਜਿਹੜੀਆਂ ਹੈਗੀਆਂ ਆਪਾਂ ਐਗਜ਼ੈਕਟ ਦੱਸਦੇ ਹਾਂ ਵੀਰ।
ਹਾਂ ਜੀ, ਵੀ ਕੋਈ ਯਾਰ ਬਾਹਰੋਂ ਆਉਂਦਾ ਹੈ ਬੰਦਾ, ਕੋਈ ਭਰਾ ਹਨਾ, ਕੋਈ ਆਸ ਲੈ ਕੇ ਆਉਂਦਾ ਹੈ, ਉਹ ਨਾਰਾਜ਼ ਨਾ ਹੋਵੇ।
ਬਿਲਕੁਲ ਬਿਲਕੁਲ। ਕੋਈ ਵੀਡੀਓ ਵੇਖ ਕੇ ਵਿਚਾਰਾ ਤੁਰ ਕੇ ਆਵੇ, ਆਉਂਦਿਆਂ ਨੂੰ ਨਿਕਲੇ ਸੱਠ ਇੰਚ ਵੀ ਨਾ, ਅਗਲੇ ਦਾ ਮਨ ਟੁੱਟਦਾ।
ਹੂੰ ਮਨ ਟੁੱਟਦਾ। ਅੱਛਾ, ਇਹਦੇ ਬਾਬਤ ਹੋਰ ਕੋਈ ਗੱਲਬਾਤ? ਮਾਂ ਕਿਹੜੀ ਸੀ ਇਹਦੀ?
ਇਹਦੀ ਮਾਂ ਸੀਗੀ ਆਪਣੇ ਕੋਲ ਸੀ, ਆਪਾਂ ਸੇਲ ਕੀਤੀ ਬਹੁਤ ਵਧੀਆ ਪ੍ਰਾਈਸ ਤੇ, ਬਹੁਤ ਚੰਗੀ ਘੋੜੀ ਸੀ ਉਹ ਵੀ, ਚੌਂਹਠ ਇੰਚ ਦੀ ਘੋੜੀ ਸੀਗੀ।
ਹੂੰ ਜੀ ਜੀ।
ਤੇ ਬਾਪ ਇਹਦਾ ਸੀਗਾ ਸੂਰੇ ਵਾਲੇ ਵਾਲਾ ਗਿਆਨ ਸਿੰਘ ਵਾਲਾ ਘੋੜਾ ਜਿਹੜਾ, ਉਹਦਾ ਬੱਚਾ ਸੀਗਾ, ਆਪਾਂ ਹੀ ਤਿਆਰ ਕਰਨ ਦੇ ਸੀ ਉਹਦੀ।
ਜੀ। ਅੱਛਾ ਹੋ
ਬਹੁਤ ਚੰਗੀ ਪੈਡਾਗਰੀ, ਬਹੁਤ ਚੰਗੀ।
ਘਰ ਦੇ ਘੋੜੇ ਦੀ ਹੀ, ਘਰ ਦੇ ਘੋੜੇ ਦੀ ਆਪਣੇ ਦੀ।
ਜੀ ਜੀ।
ਹਾਂਜੀ।
ਹਾਂਜੀ,
ਅੱਛਾ, ਹੋਰ ਕਿਹੜੀ ਰਹਿ ਗਈ ਆਪਣੀ?
ਇੱਕ ਆਪਣੀ ਮਹਾਂਦੇਵ ਵਾਲੀ ਵਛੇਰੀ ਤੁਹਾਨੂੰ ਲਾਸਟ 'ਚ ਵਿਖਾਈ ਸੀ, ਜਿਹੜੀ ਤੁਸੀਂ ਆਂਦੇ ਸੀ ਵਿਖਾਈਏ, ਚੰਬੀ ਚੰਬੀ ਵਛੇਰੀ ਜਿਹੜੀ ਇੱਕ, ਉਹਦੀ ਉਮਰ ਹੋ ਗਈ ਵੀਰ ਜੀ ਵੀਹ ਇੱਕੀ ਮਹੀਨੇ ਤੇ ਮਹਾ ਹਾਂਜੀ ਹਾਂਜੀ ਉਹਦੀ ਮਾਂ ਦੀ ਹਾਈਟ ਸੀਗੀ ਪੈਂਹਠ ਇੰਚ ਤੇ ਬਾਪ ਉਹਦਾ ਮਹਾਂਦੇਵ ਆਕਲੀਆਂ ਵਾਲਾ, ਜਿਹੜਾ ਆਪਾਂ ਨੂੰ ਪਤਾ ਹੀ ਹੈ ਵੀ ਕਿੱਡਾ ਚੰਗਾ ਘੋੜਾ, ਤੇ ਉਹ ਵੀ ਆਪਾਂ ਘਰੇ ਰੱਖੀਏ, ਚਲੋ ਉਹ ਨੋਟ ਫੋਰ ਸੇਲ ਏ।
ਹਾਂ, ਜਿਹੜੀ ਆ, ਹਾਂਜੀ, ਬਹੁਤ ਚੰਗੀ ਉਹਦੀ ਖੜਦੀ ਖੁੜਦੀ। ਹਾਂ ਹਾਂਜੀ ਜੀ। ਹਜੇ ਵੀਹਾਂ ਇੱਕੀਆਂ ਮਹੀਨਿਆਂ ਦੀ ਇਹ ਗਰੋਥ ਬੜੀ ਸੋਹਣੀ ਕਰੀ ਯਾਰ ਇਹਨੇ। ਅੱਛਾ ਜੀ ਜੀ ਜੀ। ਅੱਛਾ, ਉਹ ਨਹੀਂ ਵੇਚਣੇ ਇਕੱਲੀ, ਬਾਕੀ ਕੋਈ ਵੀ ਮੰਨ ਲਓ A to Z.
ਹਾਂਜੀ ਹਾਂਜੀ। ਬਾਕੀ ਵੀ ਇਹ ਨਹੀਂ ਵੀਰ ਸੇਲ ਲਈ, ਜੇ ਕੋਈ ਚੰਗਾ ਸੱਜਣ ਮਿੱਤਰ ਗੱਲਬਾਤ ਤੋਂ ਪਤਾ ਲੱਗ ਹੀ ਜਾਂਦਾ।
ਜੀ
ਬਾਕੀ ਕੋਈ ਇਹ ਨਹੀਂਗਾ ਵੀ ਆਪਾਂ ਸਾਰੀ ਸੇਲ ਲਈ ਕੀ ਬਣਾਈਆਂ, ਆਪਾਂ ਤੇ ਉਵੇਂ ਵਿਖਾਉਣ ਲਈ ਵੀਡੀਓ ਬਣਾਈਆਂ ਵੀ ਚਲੋ ਆਪਣੇ ਕੋਲ ਕਿਉਂ ਇੰਨੀਆਂ ਘੋੜੀਆਂ, ਚਾਲੀ ਪੰਤਾਲੀ ਘੋੜੀਆਂ ਵੀਰੇ ਮੇਟ ਹੋਈਆਂ ਘੋੜੇ ਤੋਂ, ਨਾ ਤੇ ਅੱਜ ਤੱਕ ਘਰੋਂ ਗਿਆ ਕਿਤੇ ਬਿਨਾਂ ਪਬਲਿਸਿਟੀ ਤੋਂ।
ਜੀ ਜੀ ਜੀ। ਹੂੰ
ਵੀ ਇੱਕ ਆਪਾਂ ਸੋਸ਼ਲ ਮੀਡੀਆ ਦਾ ਅੱਜ ਕੱਲ੍ਹ ਜਿਵੇਂ ਟਾਈਮ ਚੱਲਦਾ, ਹਰ ਬੰਦਾ ਸੋ ਘਰੇ ਬੈਠਾ ਘੋੜਾ ਵੇਂਹਦਾ।
ਜੀ। ਹੂੰ
ਫਿਰ ਚਲੋ ਕੰਮ ਹੁਣ ਆਪਾਂ ਪਹਿਲੀ ਦੂਜੀ ਵੀਡੀਓ ਹੀ ਅਪਲੋਡ ਕਰਨ ਲੱਗੇ ਆ ਵੀ ਫਿਰ ਵੀ ਚਾਲੀ ਪੰਤਾਲੀ ਘੋੜੀਆਂ ਆਪਾਂ ਮੇਟ ਕਰਤੀਆਂ ਘੋੜੇ ਤੋਂ।
ਜੀ। ਹੂੰ ਇੱਕ ਸੱਚ ਗੋਪੀ, ਤੇਰਾ ਚੈਨਲ ਵੀ ਹੈ ਮੇਰਾ ਖਿਆਲ ਸਟਾਰਟ ਕਰਿਆ ਤੂੰ, ਕੀ ਨਾਮ ਹੈ ਬਾਈ ਚੈਨਲ ਦਾ?
ਹਾਂਜੀ ਹਾਂਜੀ। Virk stud farm Sant Nagar, YouTube ਤੇ Facebook ਤੇ ਵੀ।
YouTube ਤੇ? ਲੈ ਵੀ ਭਾਈ, ਮੁੰਡੇ ਦਾ ਚੈਨਲ ਦਾ ਸਕਰੀਨਸ਼ਾਟ ਮੈਂ ਵਿੱਚ ਲਾਤਾ, ਤੇ ਡੇਲੀ ਵਾਂਗੂ ਅਪਡੇਟ ਕਰਦੇ ਹੋਗੇ ਜਾਂ ਕਿੰਨੇ ਕੁ ਦਿਨਾਂ 'ਚ?
ਹਾਂਜੀ ਹਾਂਜੀ, ਕਰਦੇ ਰਹੀਦਾ।
ਤੇ ਭਾਈ ਘੋੜੇ ਦੀ ਤੁਹਾਨੂੰ ਪਤਾ ਲੱਗਦਾ ਰਿਹਾ ਕਰੂਗਾ ਨਾਲ ਦੀ ਨਾਲ। ਪ੍ਰੋਫੈਸ਼ਨਲ ਵੀਡੀਓ ਤੇ ਚਲੋ ਅਸੀਂ ਕੋਈ ਦੋ ਚੌ ਪੰਜਾਂ ਮਹੀਨੇ ਬਾਅਦ ਪਾਇਆ ਹੀ ਕਰਾਂਗੇ, ਪਰ ਜੇ ਤੁਸੀਂ ਰੋਜ਼ ਦੀ ਰੋਜ਼ ਵੀ ਸਵਾਲ ਲੈਣਾ ਹੈ ਜਾਂ ਗੱਲਾਂ ਬਾਤਾਂ ਚੈੱਕ ਕਰਨੀਆਂ ਤੇ ਤੁਸੀਂ ਵੀਰ ਦੇ ਚੈਨਲ ਵੀ ਸਬਸਕ੍ਰਾਈਬ ਭਾਈ ਕਰ ਲਿਓ, ਫੋਲੋ ਕਰ ਲਿਓ ਬਾਈ ਨੂੰ, ਤੇ ਆਪਣਾ ਵੀ ਕਰ ਲਿਓ ਨਾਲ। ਤੇ ਦੂਜੀ ਬੇਨਤੀ ਆ, ਹੋਰ ਕਿਹੜੀ ਰਹਿ ਗਈ ਬਾਈ?
ਬਸ ਵੀਰੇ, ਹਾਂਜੀ।
ਓਕੇ ਹੋ ਗਈਆਂ। ਅੱਛਾ, ਘੋੜੇ ਬਾਰੇ ਹੋਰ ਕੋਈ ਗੱਲਬਾਤ ਕਰਨੀ ਹੋਵੇ?
ਘੋੜੇ ਬਾਰੇ ਤੁਸੀਂ ਗੱਲਬਾਤ ਆਪਾਂ ਸਾਰੀਆਂ ਕਰ ਹੀ ਦਿੱਤੀਆਂ, ਬਾਕੀ ਤੁਸੀਂ ਬਿਲਕੁਲ ਵੀਰ।
ਜੀ। ਚੜ੍ਹਦੀ ਕਲਾ। ਹਾਂ, ਲੈ ਵੀ ਸੱਜਣੋ, ਇੱਕੀ ਹਜ਼ਾਰ ਰੁਪਈਆ ਫੀਸ ਹੈ ਸਿਰਫ ਘੋੜੇ ਦੀ, ਤੇ ਭਾਈ ਸਰਵਿਸ ਲੈਣੀ ਹੈ, ਲੋਕੇਸ਼ਨ ਵੀਰ ਨੇ ਦੱਸਤੀ, ਪਿੰਡ ਸੰਤ ਨਗਰ ਹੈ, ਜ਼ਿਲ੍ਹਾ ਸਰਸਾ ਹੈ।
ਬਾਕੀ ਵੀਰੇ ਆ ਵੀ ਇੱਕੀ ਹਜ਼ਾਰ ਚਲੋ ਫੀਸ ਆਪਾਂ ਰੱਖੀਏ, ਇਹ ਗੱਲ ਇਹ ਵੀ ਆਪਾਂ ਕੋਈ ਇਹ ਨਹੀਂ ਵੀ ਪੱਕੀ, ਜਿਹੜਾ ਸੱਜਣ ਮਿੱਤਰ ਜਿਵੇਂ ਕੋਈ ਦੂਰੋਂ ਆਉਂਦਾ ਉਹਦਾ ਮਾਨ ਸਨਮਾਨ ਵੀ ਹੋਏਗਾ।
ਹੂੰ ਇਹ ਵੀ ਮੈਂ ਤੁਹਾਨੂੰ ਸ਼ੁਰੂ 'ਚ ਹੀ ਕਹਿਤਾ ਕਿ ਤੁਸੀਂ ਝਿਜਕਿਓ ਨਾ ਭਾਈ ਸਰਵਿਸ ਲੈਣ ਖੜੋ, ਤੁਸੀਂ ਫੋਨ ਲਾ ਲਿਓ, ਬਾਈ ਹੁਣੀ ਤੁਹਾਨੂੰ ਸੈਟੀਸਫੈਕਸ਼ਨ ਦੇ ਕੇ ਘੱਲਣਗੇ, ਘੋੜੀ ਤੁਹਾਡੀ ਗੱਭਣ ਕਰਾ ਕੇ ਘੱਲਣਗੇ। ਤੇ ਕੋਈ ਜਾਂਦੇ ਜਾਂਦੇ ਮੈਸੇਜ ਬਾਈ ਗੁਰਪ੍ਰੀਤ ਭਰਾਵਾਂ ਨੂੰ ਜਾਂ?
ਦੱਸ ਦੇ।
ਮੈਸੇਜ ਵੀਰੇ ਇਹ ਹੈ ਵੀ ਇਹ ਸ਼ੌਂਕ ਬਹੁਤ ਚੰਗਾ, ਸਾਰੇ ਵੀਰ ਭਰਾ ਇਸ ਕਿੱਤੇ ਨਾਲ ਜੁੜਨ।
ਜੀ
ਅਸੀਂ ਤੇ ਸੁੱਖ ਵੀ ਰਹੀ ਕਹਾਂਗੇ ਵੀ ਜਿਹਨੇ ਨਵੇਂ ਬੰਦੇ ਘੋੜੀ ਲੈਣੀ ਨਾ, ਉਹ ਵਛੇਰੀ ਨਾ ਲਵੇ।
ਹਾਂ ਜੀ
ਜਿਹਨੇ ਨਵੇਂ ਮੁੰਡੇ ਲੈਣੀ, ਤਿੰਨ ਸਾਲ ਲੱਗ ਜਾਂਦੇ ਆ ਵਛੇਰੀ ਸਾਂਭਦੇ ਆ, ਢਾਈ ਤਿੰਨ ਸਾਲ, ਤੇ ਓਨੇ ਚਿਰ ਚ ਨਵਾਂ ਬੰਦਾ ਬੋਰ ਹੋ ਜਾਂਦਾ।
ਜੀ ਹਾਂ, ਸ਼ੌਂਕ ਮਰ ਜਾਂਦਾ ਬੰਦੇ ਦਾ। ਜੀ।
ਘੋੜਿਆਂ ਨਾਲ ਕੋਈ ਜਾਂਦਾ ਕਿਤੇ ਜਾਂਦਾ, ਗੱਭਣ ਘੋੜੀ ਰਵੇ ਤੇ ਫਿਰ ਓਨੇ ਚਿਰ ਉਹਦਾ ਮੰਨ ਲਓ ਅਗਾਂਹ ਬੱਚੇ ਆ ਜਾਂਦੇ ਨੇ।
ਹੂੰ ਜੀ।
ਜਦੋਂ ਬੱਚੇ ਆਉਣਗੇ ਤੇ ਬੰਦੇ ਦਾ ਮਨ ਸੈੱਟ ਹੋ ਜਾਂਦਾ, ਸਾਰੇ ਜੀ ਸੇਵਾ ਕਰਨ ਨੂੰ ਤਿਆਰ ਹੋ ਜਾਂਦੇ ਨੇ ਸਮੇਤ ਪਰਿਵਾਰ ਹੀ, ਸਵਾਰੀ ਦਾ ਸ਼ੌਂਕ ਪੂਰਾ ਹੋ ਜਾਂਦਾ।
ਸੈਟ। ਹਾਂ, ਨਾਲੇ ਸਵਾਰੀ ਸੂਰੀ ਦਾ ਸ਼ੌਂਕ ਪੂਰਾ ਹੋ ਜਾਂਦਾ ਹੈ। ਜੀ।
ਤੇ ਛੋਟੀ ਵਛੇਰੀ ਉਹ ਲੈ ਸਕਦੇ ਜਿਹੜੇ ਕੋਈ ਅੱਗੇ ਘੋੜੀਆਂ ਰੱਖਦੇ ਨੇ, ਤੇ ਜਿੰਨਾ ਮੰਨ ਲਓ ਨਵੀਂ ਲੈਣੀ ਉਹ ਘੋੜੀ ਲਵੇ, ਘੋੜੀ ਗੱਭਣ ਲਵੇ।
ਹੂੰ ਹੂੰ ਜੀ
ਬਾਕੀ ਚੰਗੇ ਬੰਦੇ ਆਪਾਂ ਆਮ ਹੀ ਸੋਚਦੇ ਵੀ ਕਿਸੇ ਸਿਆਣੇ ਬੰਦੇ ਦੀ ਸਲਾਹ ਲਵੇ ਕੋਈ ਵੀ ਨਵਾਂ ਬੰਦਾ ਵੀ।
ਜੀ ਜੀ।
ਅੱਜ ਕੱਲ੍ਹ ਚਲੋ ਆਪਾਂ ਵੇਖਦੇ ਹਾਂ ਸੋਸ਼ਲ ਮੀਡੀਆ ਤੇ ਵੀਰ ਫਰੋਡ ਵੀ ਬਹੁਤ ਚੱਲਦਾ ਪਿਆ, ਕਿ ਚੰਗੇ ਆਮ ਹੀ ਆਪਾਂ ਪੰਜਾਬ ਹਰਿਆਣੇ 'ਚ ਪੁਰਾਣੇ ਬਜ਼ੁਰਗ ਬਾਪੂ ਜੀ ਵਰਗੇ ਬਥੇਰੇ ਨੇ ਜਿਨ੍ਹਾਂ ਨੇ ਬੜਾ ਲੰਮੇ ਟਾਈਮ ਤੋਂ ਘੋੜੀਆਂ ਰੱਖੀਆਂ, ਕਿਸੇ ਚੰਗੇ ਬੰਦੇ ਦੀ ਸਲਾਹ ਲੈ ਕੇ, ਕਿਸੇ ਚੰਗੇ ਬੰਦੇ ਨੂੰ ਵਿਖਾ ਕੇ ਫਿਰ ਜਾਨਵਰ ਲਵੇ।
ਜੀ। ਜੀ। ਹੂੰ ਹੂੰ
ਵੀ ਐਵੇਂ ਪਹਿਲੀ ਵਾਰ ਜੇ ਕਿਸੇ ਨੇ ਜਾਨਵਰ ਲੈਣਾ, ਉਹਦੇ ਨਾਲ ਪਹਿਲੀ ਵਾਰ ਵੀ ਵੀਰ ਜੇ ਧੋਖਾ ਹੋ ਗਿਆ, ਉਹ ਦਸਾਂ ਨੂੰ ਕਹੇਗਾ ਬਾਈ ਜੀ ਇਹ ਕਿੱਤੇ 'ਚ ਨਾ ਵੜਿਓ।
ਹੂੰ ਹੂੰ
ਤੇ ਜੇ ਉਹਦੇ 'ਚ ਉਹਦਾ ਫਾਇਦਾ ਹੋ ਗਿਆ ਤਾਂ ਉਹ ਦਸਾਂ ਨੂੰ ਕਹੇਗਾ ਵੀ ਆਪਾਂ ਬਹੁਤ ਚੰਗਾ ਕੀਤਾ ਤੇ ਇਹਦੇ 'ਚ ਆਪਾਂ ਆਈਏ।
ਜੀ। ਯਾਰ ਇੱਕ ਗੱਲ ਹੋਰ ਹੈ, ਚਾਰ ਰੁਪਈਏ ਛਿੱਲੜ ਬਚ ਜਾਂਦੇ ਆ।
ਵੀਰ ਬਚਣੇ ਬਚਾਵੇ ਨਾ, ਸ਼ੌਂਕ ਦਾ ਤੁਹਾਨੂੰ ਐਵੇਂ ਆਂਦੇ ਵੀ ਮੁੱਲ ਨਹੀਂ ਹੁੰਦਾ ਕੋਈ, ਠੀਕ ਹੈ ਵੀਰ ਗੱਲ।
ਜੀ। ਜੀ।
ਚਲੋ ਬਚੇ ਨਾ ਬਚੇ, ਦਰਵੇਸ਼ ਆਪਣੇ ਘਰੇ ਬੱਝੇ ਨੇ, ਆਪਾਂ ਨੂੰ ਆਹ ਸਾਰਾ ਕੁਝ ਇਹਨਾਂ ਦੀ ਦੇਣੀ ਹੈ ਵੀਰ।
ਜੀ।
ਤੇ ਲਾਹੇਵੰਦ ਵੀ ਧੰਦਾ ਹੈ ਤੇ ਕੋਈ ਇਹ ਤੇ ਨਹੀਂਗਾ ਵੀ ਜੇ ਖਾਂਦੀਆਂ ਨੇ ਵਿਚਾਰੀਆਂ ਤੇ ਦਿੰਦੀਆਂ ਵੀ ਬਹੁਤ ਕੁਛ ਕਰਮ ਵਾਲੀਆਂ।
ਹੂੰ ਲਾਏ ਬੰਦ ਜੀ, ਬਹੁਤ ਦਿੰਦੀਆਂ ਜੀ। ਬਾਕੀ ਭਾਈ ਕਿੱਦਾਂ ਲੱਗੇ ਬਾਈ ਹੁਣਾਂ ਦੇ ਨਗੀਨੇ ਜਰੂਰ ਦੱਸ ਦਿਓ, ਤੇ ਵੀਡੀਓ ਅੱਗੇ ਵੱਧ ਤੋਂ ਵੱਧ ਭਰਾਵਾਂ ਨਾਲ ਸਾਂਝ ਸ਼ੇਅਰ ਜਰੂਰ ਮਾਰ ਦਿਓ। ਪਹਿਲੀ ਵਾਰ ਆਪਣੇ ਚੈਨਲ ਤੇ ਭਰਾਵਾਂ ਨੇ ਘੋੜਾ ਵਿਖਾਇਆ, ਸੋ ਸਿਰ ਤੇ ਹੱਥ ਤੁਸੀਂ ਰੱਖਣਾ। ਬਹੁਤ ਹੀ ਜਲਦ ਇਦਾਂ ਦੇ ਨਗੀਨੇ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੁੰਨੇ ਆ। ਓਨੇ ਟਾਈਮ ਲਈ ਦਿਓ ਸੁੱਖ ਸੰਧੂ ਨੂੰ ਇਜਾਜ਼ਤ, ਜਿਉਂਦੇ ਵਸਦੇ ਹੱਸਦੇ ਰਹੋ, ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ। ਬਾਈ ਜੀ ਸਾਰੇ ਭਰਾਵਾਂ ਦਾ ਧੰਨਵਾਦ, ਸਾਰੇ
ਧੰਨਵਾਦ ਜੀ,
ਧੰਨਵਾਦ ਜੀ
ਭਰਾਵਾਂ ਦਾ।
ਧੰਨਵਾਦ।
ਬਹੁਤ।
ਓਕੇ ਸੱਜਣੋ, ਮਿਲਦੇ ਹਾਂ ਅਗਲੀ ਵੀਡੀਓ ਨਾਲ, ਧੰਨਵਾਦ।